ਕਰਦੀਆਂ ਨੇ, ਇੱਥੋਂ ਤੱਕ ਬੇਈਮਾਨੀ ਕਰਦੀਆਂ ਨੇ ਕਿ ਅਗਰ ਗਲਤੀ ਨਾਲ ਕੋਈ ਇੰਸਪੈਕਟਰ ਆ ਜਾਂਦਾ ਚੈੱਕ ਕਰਨ ਵਾਸਤੇ ਤੇ ਮਸ਼ੀਨ ਨੂੰ ਪਤਾ ਚੱਲ ਜਾਂਦਾ ਇੰਸਪੈਕਟਰ ਆ ਗਿਆ, ਮਸ਼ੀਨ ਮਸ਼ੀਨ ਮਿੰਟਾਂ 'ਚ ਹੀ ਇਮਾਨਦਾਰ ਹੋ ਜਾਂਦੀ ਹੈ। ਕਿ ਦੋ ਹਜ਼ਾਰ ਚਾਰ ਦੇ ਵਿੱਚ ਉਹਨਾਂ ਨੇ ਬੌਸ ਕੰਪਨੀ ਕੋਲੋਂ ਇੱਕ ਟੈਕਨੀਕ ਲਿਆ, ਇੱਕ ਸਾਫਟਵੇਅਰ ਲਿਆ। ਉਹ ਸਾਫਟਵੇਅਰ ਦਾ ਉਹਨਾਂ ਨੇ ਗਲਤ ਇਸਤੇਮਾਲ ਕੀਤਾ ਜਾ ਕੇ ਦੋ ਹਜ਼ਾਰ ਸੱਤ ਤੇ ਅੱਠ ਦੇ ਵਿੱਚ। ਉਹਨਾਂ ਨੇ ਕੀ ਕੀਤਾ, ਆਪਣੀਆਂ ਕਾਰਾਂ 'ਚ ਉਹ ਸਾਫਟਵੇਅਰ ਲਾਤਾ। ਉਹ ਕਾਰਾਂ 'ਚ ਸਾਫਟਵੇਅਰ ਜਦੋਂ ਉਹਨਾਂ ਨੇ ਲਾਇਆ, ਉਹ ਕਾਰਾਂ ਨਾ ਦੇਖਣ ਲੱਗ ਪਈਆਂ, ਸੁਣਨ ਲੱਗ ਪਈਆਂ, ਸੁੰਘਣ ਲੱਗ ਪਈਆਂ, ਸੋਚਣ ਲੱਗ ਪਈਆਂ। ਜਦੋਂ ਹੀ ਉਹਨਾਂ ਨੂੰ ਪੋਲੂਸ਼ਨ ਸੈਂਟਰ ਤੇ ਜਾ ਕੇ ਖੜਾ ਕੀਤਾ ਜਾਂਦਾ ਸੀ ਨਾ, ਤੇ ਉਹ ਪੋਲੂਸ਼ਨ ਕਰਦੀਆਂ ਹੀ ਨਹੀਂ ਸੀ।
ਅੱਛਾ।
ਜਦੋਂ ਹੀ ਉਹ ਟੈਸਟ ਖਤਮ ਹੋ ਜਾਂਦਾ ਸੀ, ਉਹ ਧੜਾ ਧੜ ਸਤਾਰਾਂ ਗੁਣਾ ਵੱਧ ਪੋਲੂਸ਼ਨ ਲੈਵਲ ਹੋ ਜਾਂਦਾ ਸੀ ਉਹਨਾਂ ਦਾ, ਐਨ ਨਾਈਟ੍ਰੋਜਨ ਡਾਈਆਕਸਾਈਡ ਦਾ ਲੈਵਲ ਸਤਾਰਾਂ ਗੁਣਾ ਵੱਧ ਜਾਂਦਾ ਸੀ। ਔਰ ਈਵਨ ਰਸਤੇ ਵਿੱਚ ਖੜਿਆ ਹੋਇਆ ਵੀ ਇੰਸਪੈਕਟਰ ਜਦੋਂ ਉਹਨਾਂ ਨੇ ਦੇਖ ਲਿਆ ਕਾਰ ਨੇ ਕਿ ਉਹ ਇੰਸਪੈਕਟਰ ਖੜਾ, ਕਾਰ ਨੂੰ ਪਤਾ ਚੱਲ ਜਾਂਦਾ ਸੀ। ਜਦੋਂ ਹੀ ਇੰਸਪੈਕਟਰ ਰੋਕਦਾ ਸੀ, ਉਹ ਕਾਰ ਜਿਹੜੀ ਸੀ ਉਹ ਕੋਈ ਵੀ ਪੋਲੂਸ਼ਨ ਨਹੀਂ ਸੀ ਕਰਦੀ, ਉਹਦੀ ਰਿਪੋਰਟ ਆਉਂਦੀ ਸੀ ਕਲੀਨ। ਉਹਨਾਂ ਕਾਰਾਂ ਦਾ ਨਾਂ ਪੈ ਗਿਆ ਗ੍ਰੀਨ ਕਾਰਸ। ਔਰ ਦੇਖੋ ਉਹ ਕੰਪਨੀ ਕਿੱਡੀ ਬੜੀ ਹੈ, ਮਰਸੀਡੀਜ਼ ਉਹ ਬਣਾਉਂਦੀ ਹੈ, ਆਡੀ ਉਹ ਬਣਾਉਂਦੀ ਹੈ, ਕੀ ਬੋਲਦੇ ਆ, B M W ਉਹ ਬਣਾਉਂਦੀ ਹੈ, ਵਾਲਵੋ ਉਹ ਬਣਾਉਂਦੀ ਹੈ, ਸਕੋਡਾ ਉਹ ਬਣਾਉਂਦੀ ਹੈ। ਫਿਰ ਉਹਨਾਂ ਦਾ ਆਪਣਾ ਬ੍ਰਾਂਡ ਵੋਕਸਵੈਗਨ ਬਹੁਤ ਤਗੜਾ ਹੈ। ਉਸ ਕਾ ਉਹਨਾਂ ਨੇ ਕੀ ਕੀਤਾ ਕਿ ਦੁਨੀਆ ਜਹਾਨ ਦੇ ਲਾਇਸੈਂਸ ਮਿਲੇ ਉਹਨਾਂ ਨੂੰ ਬਾਅਦ 'ਚ। ਉਹਨਾਂ ਦਾ ਨਾਂ ਪੈ ਗਿਆ ਗ੍ਰੀਨ ਕਾਰਸ। ਲੋਕਾਂ ਨੇ ਇਹ ਕਿਹਾ ਜੀ ਇਹ ਟੈਕਨੋਲੋਜੀ ਦਾ ਨਵਾਂ ਸਿਖਰ ਆ ਗਿਆ। ਹੂੰ ਇਹਦੇ ਵਿੱਚ ਨਾ ਤੇ ਪੋਲੂਸ਼ਨ ਕਰ ਰਹੀਆਂ ਕਾਰਾਂ, ਐਵਰੇਜ ਵੀ ਇੰਨੀ ਜ਼ਿਆਦਾ ਦੇ ਰਹੀਆਂ। ਮੁੜ ਕੇ ਜਦੋਂ ਸਕੈਂਡਲ ਦਾ ਭੰਡਾ ਫੋੜ ਹੁੰਦਾ ਸਤਾਈ ਸਤੰਬਰ ਦੋ ਹਜ਼ਾਰ ਪੰਦਰਾਂ ਨੂੰ, ਜਰਮਨੀ ਦੀਆਂ ਦੋ ਅਖਬਾਰਾਂ ਬਿਲਟ ਤੇ ਡਰ ਸਪੀਗਲ ਚ ਛਪਦਾ ਹੈ। ਅਗਲੇ ਦਿਨ ਅਠਾਈ ਸਤੰਬਰ ਦੋ ਹਜ਼ਾਰ ਪੰਦਰਾਂ ਨੂੰ ਦੁਨੀਆ ਜਹਾਨ ਦੀਆਂ ਅਖਬਾਰਾਂ, ਉਹ ਵਾਸ਼ਿੰਗਟਨ ਪੋਸਟ, ਨਿਊਯਾਰਕ ਟਾਈਮਸ ਔਰ ਗਾਰਡੀਅਨ, ਲੰਡਨ ਮਿਰਰ, ਪ੍ਰਾਵਦਾ ਹੈ, ਚਾਈਨਾ ਡੇਲੀ ਹੈ, ਕੀ ਕਹਿੰਦੇ ਆ, ਕੀਨੀਆ ਟ੍ਰਿਬਿਊਨ, ਦੁਨੀਆ ਜਹਾਨ ਦੀਆਂ ਅਖਬਾਰਾਂ ਦੇ ਵਿੱਚ ਇਹ ਖਬਰ ਛਪਦੀ ਆ। ਸਾਰੇ channel Russia Today, Al Jazeera, B B C, C N N, ਸਾਰਿਆਂ ਤੇ ਹੱਲਾ ਮੱਚ ਜਾਂਦਾ। ਮੇਰੇ ਕੋਲ ਚਾਰ ਸੌ ਪੈਂਤੀ ਅਖਬਾਰਾਂ ਦੀ ਤੇ ਰਿਸਰਚ ਮੈਗਜ਼ੀਨਾਂ ਦੀ ਲਿਸਟ ਪਈ ਆ, ਜਿਹਦੇ ਵਿੱਚ ਇਹ ਸਾਰੇ ਸਕੈਂਡਲ ਦਾ ਵਰਣਨ ਕੀਤਾ ਗਿਆ। ਇਹਦੀ ਟੋਟਲ ਵੈਲਿਊ ਅੰਕੀ ਗਈ ਚੌਂਤੀ ਬਿਲੀਅਨ ਡਾਲਰ, ਯਾਨੀ ਤਿੰਨ ਲੱਖ ਕਰੋੜ ਤੋਂ ਜ਼ਿਆਦਾ। ਤੇ ਐਡਾ ਬੜਾ ਸਕੈਂਡਲ ਵੋਕਸਵੈਗਨ ਨੇ ਕੀਤਾ। ਉਹ ਟੈਕਨੋਲੋਜੀ ਸੀ ਟੈਸਟ ਰਿਗਿੰਗ ਸਾਫਟਵੇਅਰ, ਉਹਦੇ ਨਾਲ ਇਲੈਕਟ੍ਰੋਨਿਕ ਦੀਆਂ ਮਸ਼ੀਨਾਂ। ਹੁਣ ਦੇਖੋ ਤੁਹਾਡੇ ਕੋਲ ਇੱਕ ਮੋਬਾਈਲ ਫੋਨ ਆ, ਤੁਹਾਡਾ ਤੁਹਾਡਾ ਫੋਨ ਹੈ, ਤੁਹਾਡੇ ਕੋਲ ਇੱਕ ਲੈਪਟਾਪ ਹੈ, ਉਹ ਕਦੋਂ ਕਿਸੇ ਨੇ ਹਾਈਜੈਕ ਕਰ ਲੈਣਾ, ਕਦੋਂ ਕਿਸੇ ਨੇ ਮੈਨੀਪੂਲੇਟ ਕਰਨਾ, ਉਹ ਤਾਂ ਉਹਨੂੰ ਹੱਥ ਵੀ ਨਹੀਂ ਲਾਉਂਦੇ ਨਾ, ਉਹ ਤੇ ਪੇਚਕਸ ਨਾਲ ਖੋਲਦੇ ਨਹੀਂ ਕਦੀ, ਹੈਂ, ਨਾ ਹੀ ਉਹ ਤੁਹਾਡੇ ਘਰ ਆਉਂਦੇ ਆ ਮੈਨੂੰ ਆਪਣਾ ਰਿਪੇਅਰ ਕਰਨ ਵਾਸਤੇ ਆਪਣਾ ਲੈਪਟਾਪ ਦੇ ਦਿਓ। ਇਸ ਤੋਂ ਬਿਨਾਂ ਵੀ ਉਹ ਸਾਰੇ ਹੈਕ ਹੈਕ ਹੋ ਜਾਂਦੇ ਆ, ਤੇ ਮਸ਼ੀਨਾਂ ਤੇ ਪਈਆਂ ਹੀ ਉਹਨਾਂ ਕੋਲ ਨੇ।
ਫਿਰ ਪੰਜਾਬ ਦੇ ਵਿੱਚ ਤਾਂ ਸਰਕਾਰ ਆਮ ਆਦਮੀ ਦੀ ਨਹੀਂ ਸੀ ਆਉਣੀ ਚਾਹੀਦੀ, ਫਿਰ ਤਾਂ ਉਹਨਾਂ ਦੀ ਆਪਣੀ ਪਸੰਦ ਦੀ ਹੁੰਦੀ ਜਿਹਨਾਂ ਦਾ ਹੱਥ 'ਚ ਤਾਕਤ।
ਤੁਸੀਂ ਮੈਨੂੰ ਦੱਸੋ, ਪੰਜਾਬ ਦੀਆਂ ਤੇਰਾਂ ਲੋਕ ਸਭਾ ਦੀਆਂ ਸੀਟਾਂ ਦੇਸ਼ ਦੀਆਂ ਪੰਜ ਸੌ ਤਰਤਾਲੀ ਸੀਟਾਂ ਦੇ ਸਾਹਮਣੇ ਔਕਾਤ ਕੀ ਰੱਖਦੀਆਂ? ਜੇ ਕੋਈ ਛੋਟਾ ਮੋਟਾ ਸਟੇਟ ਕਿਸੇ ਨੇ ਜਿੱਤ ਹੁਣ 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 ਦੇਖੋ ਵਿਧਾਨ ਸਭਾ ਦੇ ਵਿੱਚ ਕਰਨਾਟਕਾ ਦੇ ਵਿੱਚ ਇੱਕ ਰੂਲਿੰਗ ਪਾਰਟੀ ਹਾਰ ਜਾਂਦੀ ਹੈ, ਹੂੰ ਦੂਜੀ ਪਾਰਟੀ ਜਿੱਤ ਲੈਂਦੀ ਹੈ।
ਵਿਧਾਨ ਸਭਾ
ਅਸਲੀ ਲੜਾਈ ਤਾਂ ਚੌਵੀ ਚ ਹੋਣੀ ਹੈ। ਜੇ ਅਗਲੀਆਂ ਵੀ ਚਾਰ ਪੰਜ ਸਟੇਟਾਂ, ਪੰਜ ਸਟੇਟਾਂ ਦੀ ਇਲੈਕਸ਼ਨ ਆ ਰਹੀ ਹੈ, ਜੇ ਉਹਦੇ ਚੋਂ ਵੀ ਉਹ ਚਾਰ ਸਟੇਟਾਂ ਹਾਰ ਜਾਂਦੇ ਆ ਤਾਂ ਕੋਈ ਬੜਾ ਮੁੱਦਾ ਨਹੀਂ ਹੈਗਾ।
ਜਿੱਤਣਾ ਤੇ ਚੌਵੀ ਦੇ ਇਲੈਕਸ਼ਨ ਚ ਨਾ, ਮੇਨ ਤੇ ਜ਼ੋਰ ਤੇ ਚੌਵੀ ਦੇ ਇਲੈਕਸ਼ਨ 'ਚ ਜਿੱਤਣਾ। ਬਲਕਿ ਜੇ ਉਹ ਚਾਰ ਪੰਜ ਸਟੇਟਾਂ ਹਾਰ ਜਾਂਦੇ ਨੇ ਅਤੇ ਉਹ ਈਵੀਐਮ ਮਸ਼ੀਨਾਂ ਤੇ ਉਂਗਲੀ ਨਹੀਂ ਉੱਠਦੀ, ਤੇ ਇਹ ਇੱਕ ਨੀਤੀ ਵੀ ਤਾਂ ਹੋ ਸਕਦੀ ਹੈ ਨਾ। ਇੱਕ ਚਾਰ ਸਾਫਟਵੇਅਰ ਨੇ ਤੇ ਇਹਨਾਂ ਦੇ ਨਾਲ ਵੋਟ ਪਾਉਂਦੇ ਤੁਸੀਂ ਕਿਸੇ ਪਾਰਟੀ ਨੂੰ ਹੋ, ਉਹ ਵੋਟ ਦਾ ਪਤਾ ਤੁਹਾਨੂੰ ਉਦੋਂ ਚੱਲਦਾ ਜਦੋਂ ਉਹ ਚਿੜੀ ਬਣ ਕੇ ਉੱਡ ਜਾਂਦੀ ਹੈ, ਉਹ ਜਾ ਕੇ ਕਿਹਦੇ ਛੱਜੇ ਤੇ ਬੈਠ ਜਾਂਦੀ ਹੈ। ਉਹ ਕਹਿੰਦੇ ਨਾ ਕਬੂਤਰ ਉਹਦਾ ਜਿਹਦੀ ਛਤਰੀ ਤੇ ਬੈਠਾ। ਹੂੰ ਤੇ ਉਹ ਕਹਿਣ ਦਾ ਮਤਲਬ ਇਹ ਹੈ ਕਿ ਇਹਦੇ ਨਾਲ ਰਿਗਿੰਗ ਦੇ ਚਾਂਸਸ ਬਹੁਤ ਜ਼ਿਆਦਾ ਹੋ ਗਏ ਨੇ। ਪਹਿਲਾਂ ਕੀ ਹੁੰਦਾ ਸੀਗਾ ਕਿ ਬੈਲਟ ਬਾਕਸ ਲੁੱਟ ਲਏ ਜਾਂਦੇ ਸੀ, ਪਿੰਡਾਂ ਦੇ ਪਿੰਡਾਂ ਦੇ ਪੂਰੇ ਪੂਰਾ ਪਿੰਡ ਦੇ ਬੈਲਟ ਬਾਕਸ ਲੁੱਟ ਲਏ ਜਾਂਦੇ ਸੀ। ਉਹਦੇ ਵਿੱਚ ਕੀ ਹੁੰਦਾ ਸੀ ਵੀ ਘੱਟੋ ਘੱਟ ਲੋਕਾਂ ਨੂੰ ਪਤਾ ਤੇ ਚੱਲਦਾ ਸੀ ਨਾ ਕਿ ਫਲਾਣੇ ਬੂਥ ਦੇ ਉੱਤੇ ਲੁੱਟ ਹੋ ਗਈ। ਹੁਣ ਤਾਂ ਪਤਾ ਹੀ ਨਹੀਂ ਚੱਲਦਾ। ਪਹਿਲਾਂ ਕਿਹਦੀ ਲੁੱਟ ਹੁੰਦੀ ਸੀ? ਬੜੇ ਗਰੀਬਾਂ ਦੀ, ਲਾਚਾਰ ਲੋਕਾਂ ਦੀਆਂ ਵੋਟਾਂ ਲੁੱਟੀਆਂ ਜਾਂਦੀਆਂ ਸੀ। ਹੁਣ ਤੇ ਮਤਲਬ ਸੂਬੇ ਦਾ ਡੀਜੀਪੀ ਵੀ ਨਹੀਂ ਕਹਿ ਸਕਦਾ ਕਿ ਮੈਂ ਵੋਟ ਜਿਹਨੂੰ ਪਾਈ ਆ, ਦਾਅਵੇ ਨਾਲ ਉਹ ਵੀ ਨਹੀਂ ਕਹਿ ਸਕਦਾ ਕਿ ਮੈਂ ਉਸੇ ਹੀ ਪਾਰਟੀ ਨੂੰ ਗਈ ਆ। ਚੀਫ ਮਿਨਿਸਟਰ ਨਹੀਂ ਕਹਿ ਸਕਦਾ ਕਿ ਮੈਂ ਵੋਟ ਜਿਹਨੂੰ ਪਾਈ ਸੀ ਉਹਨੂੰ ਹੀ ਗਈ ਆ। ਹੁਣ ਤਾਂ ਬੜੇ ਬੜੇ ਪੜ੍ਹਿਆਂ ਲਿਖਿਆਂ ਦੀਆਂ ਵੋਟਾਂ ਵੀ ਜਿਹੜੀਆਂ ਨੇ ਪਾਉਂਦੇ ਕਿਸੇ ਨੂੰ ਨਹੀਂ, ਚਲੀਆਂ ਕਿਸੇ ਕੋਲ ਜਾਂਦੀਆਂ ਨੇ। ਇਹ ਸਾਡੀ ਰਾਸ਼ਟਰੀ ਸੁਰੱਖਿਆ ਕੰਪਰੋਮਾਈਜ਼ ਹੋ ਗਈ ਆ। ਕੱਲ੍ਹ ਨੂੰ ਕਿਸੇ ਵਿਦੇਸ਼ੀ ਸੰਸਥਾ ਨੇ, ਕਿਸੇ ਗੁਪਤਚਰ ਏਜੰਸੀ ਨੇ ਜਾਂ ਕਿਸੇ ਵੱਡੇ ਕਾਰਪੋਰੇਟ ਘਰਾਣੇ ਨੇ ਸਾਡੇ ਦੇਸ਼ ਨੂੰ ਗੁਲਾਮ ਬਣਾਉਣ ਲੱਗੇ ਤਾਂ ਗੁਲਾਮ ਬਣਾਉਣ ਲੱਗਿਆ ਮਿੰਟ ਵੀ ਨਹੀਂ ਲੱਗਣਾ। ਤੁਹਾਂ ਦੇਖਿਆ ਹੋਣਾ ਕਿ ਜਦੋਂ ਸੀਏਜੀ ਦੀ ਰਿਪੋਰਟ ਆਈ ਸੀ ਵਿਨੋਦ ਰਾਏ ਦੀ, ਇੱਕ ਲੱਖ ਛਿਹੱਤਰ ਹਜ਼ਾਰ ਕਰੋੜ ਦਾ ਟੂ ਜੀ ਸਕੈਮ, ਬਾਅਦ ਵਿੱਚ ਅਦਾਲਤ ਨੇ ਕਿਹਾ ਕਿ ਉਹ ਸਕੈਮ ਤਾਂ ਹੋਇਆ ਹੀ ਨਹੀਂ ਸੀ। ਇੱਕ ਇੱਕ ਲੱਖ ਛਿਆਸੀ ਹਜ਼ਾਰ ਕਰੋੜ ਦਾ ਕੋਲਗੇਟ ਸਕੈਮ ਆਇਆ ਸੀ ਕੋਲੇ ਦਾ, ਉਹ ਵੀ ਅਦਾਲਤ ਨੇ ਕਿਹਾ ਹੋਇਆ ਹੀ ਨਹੀਂ। ਜਦੋਂ ਉਹ ਸਕੈਮ ਤਾਂ ਹੋਇਆ ਹੀ ਨਹੀਂ ਕਿਧਰੋਂ, ਇੱਕ ਸੀਏਜੀ ਦੀ ਰਿਪੋਰਟ ਆਈ, ਇੱਕ ਬੰਦੇ ਨੇ ਵਿਨੋਦ ਰਾਏ ਨੇ ਰਿਪੋਰਟਾਂ ਦਿੱਤੀਆਂ ਝੂਠੀਆਂ ਤੇ ਸਰਕਾਰ ਬਦਲ ਗਈ ਮਨਮੋਹਨ ਸਿੰਘ ਦੀ।
ਵੱਖ ਸਮਿਆਂ ਦੇ ਉੱਪਰ ਠੱਗੀ ਮਾਰਨ ਦੇ ਵੱਖ-ਵੱਖ ਤਰ੍ਹਾਂ ਦੇ ਢੰਗ ਤਰੀਕੇ ਰਹੇ ਨੇ। ਪਿਛਲੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਕੋਈ ਵਿਦੇਸ਼ ਤੋਂ ਕਾਲ ਆਉਂਦੀ ਸੀ, ਕਿਸੇ ਦੇ ਬੈਂਕ ਖਾਤੇ ਨੂੰ ਖਾਲੀ ਕਰ ਦਿੱਤਾ ਜਾਂਦਾ ਸੀ ਜਾਂ ਹੋਰ ਵੱਖ-ਵੱਖ ਤਰੀਕੇ ਸਨ। ਪਰ ਹੁਣ ਤਾਜ਼ਾ ਮਾਮਲਾ ਦਿੱਲੀ ਦਾ ਸੀ, ਜਿਸ ਦੇ ਵਿੱਚ ਸਿਰਫ ਇੱਕ ਫੋਨ ਕਰਕੇ ਜਦ ਜਿਵੇਂ ਹੀ ਉਕਤ ਵਿਅਕਤੀ ਨੇ ਫੋਨ ਕੀਤਾ ਤਾਂ ਜਵਾਬ ਦੇਣ ਵਾਲੇ ਨੇ ਹੈਲੋ ਕਿਹਾ, ਤਾਂ ਉਸ ਤੋਂ ਬਾਅਦ ਚ ਉਸ ਦਾ ਪੰਜਾਹ ਲੱਖ ਰੁਪਏ ਉੱਡ ਗਿਆ। ਪਰ ਹੁਣ ਜਿਹੜੇ ਇਹ ਠੱਗੀਆਂ ਨੇ ਕਿਸ ਹੱਦ ਤੱਕ ਚਲੀਆਂ ਗਈਆਂ ਨੇ, ਤੁਹਾਡਾ ਜਿੱਥੇ ਬੇਸ਼ਕੀਮਤੀ ਖਜ਼ਾਨਾ ਹੈ, ਬੈਂਕ ਦੇ ਵਿੱਚ ਪਿਆ ਰੁਪਇਆ ਪੈਸਾ ਜਿੱਥੇ ਉਸ ਨੂੰ ਜਿਹੜੀ ਇਹ ਸੰਨ ਲੱਗ ਸਕਦੀ ਹੈ, ਉਸ ਦੇ ਨਾਲ ਨਾਲ ਤੁਹਾਡੀਆਂ ਨਿੱਜੀ ਜਾਣਕਾਰੀਆਂ ਨੂੰ ਸੰਨ ਲੱਗ ਸਕਦੀ ਹੈ, ਤੁਹਾਡਾ ਨਿੱਜੀ ਡਾਟਾ ਜਿਹੜਾ ਚੋਰੀ ਹੋ ਸਕਦਾ ਹੈ। ਇਸ ਤੋਂ ਅੱਗੇ ਵਧਦੀ ਹੋਈ ਜਿਹੜੀ ਇਹ ਮਾਰੂ ਤਕਨੀਕ ਕਹੀ ਜਾਵੇਗੀ, ਕਿੱਥੋਂ ਤੱਕ ਨੁਕਸਾਨ ਹੋ ਸਕਦਾ ਜਨਤਾ ਦਾ, ਇੱਕ ਪੂਰਾ ਦੇਸ਼ ਗੁਲਾਮ ਬਣਾਇਆ ਜਾ ਸਕਦਾ ਹੈ ਇਸ ਤਕਨੀਕ ਨਾਲ। ਬਹੁਤ ਹੀ ਖਤਰਨਾਕ ਤਕਨੀਕ ਹੈ। ਰਿਆਂ ਬਾਪੂ ਬਲਕੌਰ ਸਿੰਘ ਜੀ ਤੇ ਡਾਕਟਰ ਬਲਵਿੰਦਰ ਸਿੰਘ ਔਲਖ, ਜਿਹੜੇ ਸਮੇਂ-ਸਮੇਂ ਤੇ ਆਪਣੇ ਦੇਸ਼ ਦੀਆਂ ਸਮੱਸਿਆਵਾਂ ਨੂੰ ਲੈ ਕੇ ਕਿ ਚਿੰਤਤ ਵੀ ਹੁੰਦੇ ਨੇ ਤੇ ਚਿੰਤਨ ਵੀ ਕਰਦੇ ਨੇ ਤੇ ਆਪਣੇ ਲੋਕਾਂ ਨੂੰ, ਇਸ ਦੇਸ਼ ਨੂੰ ਅੱਗੇ ਲੈ ਜਾਣ ਲਈ ਪੂਰਾ ਹਰ ਹੀਲਾ ਆਓ ਵਰਤਣ ਦੀ ਕੋਸ਼ਿਸ਼ ਕਰਦੇ ਨੇ। ਆਪਾਂ ਪਹਿਲਾਂ ਗੱਲਬਾਤ ਕਰਾਂਗੇ ਡਾਕਟਰ ਔਲਖ ਹੋਣਾ ਨਾਲ। ਪਿਛਲੇ ਦਿਨੀ ਇਹਨਾਂ ਨੇ ਇਹ ਜਿਹੜੀ ਖਾਸ ਤਕਨੀਕ ਆ ਰਹੀ ਹੈ ਜਿਸ ਦੇ ਵਿੱਚ ਵੱਡਾ ਨੁਕਸਾਨ ਹੋ ਸਕਦਾ ਹੈ, ਇੱਕ ਬੰਦੇ ਨੂੰ ਨਹੀਂ ਪੂਰੇ ਦੇਸ਼ ਨੂੰ, ਦੇਸ਼ ਗੁਲਾਮ ਹੋਣ ਤੱਕ ਜੀਆਂ ਜਿਹੜੀਆਂ ਗੱਲਾਂ ਸੁਣਨ ਨੂੰ ਮਿਲ ਰਹੀਆਂ ਨੇ। ਡਾਕਟਰ ਸਾਹਿਬ, ਜਿਸ ਤਰ੍ਹਾਂ ਕਿਹਾ ਜਾਂਦਾ ਹੈ, ਬਾਪੂ ਬਲਕੌਰ ਸਿੰਘ ਜੀ ਨਾਲ ਆਪਾਂ ਗੱਲਬਾਤ ਕਰਾਂਗੇ ਕਿ ਇੱਕ ਦੇਸ਼ ਗੁਲਾਮ ਹੋ ਸਕਦਾ ਹੈ, ਜਿਹੜੀ ਨਵੀਂ ਤਕਨੀਕ ਹੁਣ ਤਾਜ਼ਾ ਮਾਮਲਾ ਹੈ, ਤੇ ਉਸ ਤਕਨੀਕ ਬਾਰੇ ਦੱਸੋ ਕਿਸ ਤਰ੍ਹਾਂ ਦੀਆਂ ਸਮੱਸਿਆਵਾਂ ਨਾਲ ਜੂਝਣਾ ਪੈ ਸਕਦਾ ਹੈ ਸਾਡੇ ਦੇਸ਼ ਭਾਰਤ ਨੂੰ?
ਦੇਖੋ, ਇਹ ਸਾਰਾ ਕੁਝ ਇਲੈਕਟ੍ਰੋਨਿਕਸ ਦਾ ਖੇਲ ਹੈ ਇਲੈਕਟ੍ਰੋਨਿਕਸ ਨਾ ਇੱਕ ਬੜੀ ਹੀ ਵਿਸਤ੍ਰਿਤ ਸਾਇੰਸ, ਮੈਂ ਵਿਸਤ੍ਰਿਤ ਸ਼ਬਦ ਯੂਜ਼ ਕਰ ਰਿਹਾ, ਇੱਕ ਹੁੰਦੀ ਹੈ ਐਡਵਾਂਸਡ।
ਜੀ।
ਐਡਵਾਂਸਡ ਤਾਂ ਇਹ ਹੈ ਹੀ ਆ, ਪਰ ਇਹਦੇ ਨਾਲ ਇਹ ਬਹੁਤ ਹੀ ਜ਼ਿਆਦਾ ਫੈਲ ਗਈ ਹੈ, ਇਹਦਾ ਫੀਲਡ ਬਹੁਤ ਜ਼ਿਆਦਾ ਵੱਡਾ ਹੋ ਗਿਆ। ਔਰ ਇਹਦੇ ਵਿੱਚ ਕੀ ਹੋਇਆ ਕਿ ਕੋਈ ਵੀ ਇਲੈਕਟ੍ਰੋਨਿਕ ਮਸ਼ੀਨ, ਉਹਦੇ ਵਿੱਚ ਖਾਸ ਕਿਸਮ ਦੇ ਸਾਫਟਵੇਅਰ ਬਣ ਗਏ ਨੇ ਜਿਨ੍ਹਾਂ ਨੂੰ ਰਿਗਿੰਗ ਸਾਫਟਵੇਅਰ ਕਹਿੰਦੇ ਨੇ। ਉਹਨਾਂ ਰਿਗਿੰਗ ਦਾ ਮਤਲਬ ਹੁੰਦਾ ਠੱਗੀ ਮਾਰਨੀ, ਕਿਸੇ ਨੂੰ ਧੋਖਾ ਦੇਣਾ। ਇਹ ਠੱਗੀ ਮਾਰਨ ਵਾਲੇ ਸਾਫਟਵੇਅਰਾਂ ਦੇ ਜ਼ਰੀਏ ਸਾਰਾ ਖੇਲ ਹੁੰਦਾ। ਲੋਕਾਂ ਦੇ ਬੈਂਕਾਂ ਚੋਂ ਪੈਸੇ ਸਾਫ਼ ਕਰ ਦਿੱਤੇ ਜਾਂਦੇ ਨੇ। ਜਿਵੇਂ ਕਿ ਹੁਣ ਆਪਾਂ ਜ਼ਿਕਰ ਤੁਸੀਂ ਜ਼ਿਕਰ ਕਰ ਰਹੇ ਸੀ ਵੀ ਖਾਲੀ ਇੱਕ ਕਾਲ ਆਉਂਦੀ ਹੈ, ਤੁਸੀਂ ਹੈਲੋ ਬੋਲਦੇ ਹੋ ਤਾਂ ਪੰਜਾਹ ਲੱਖ ਰੁਪਏ ਕਿਸੇ ਦੇ ਬੈਂਕ 'ਚੋਂ ਉੜ ਗਿਆ। ਥੋੜੇ ਦਿਨ ਪਹਿਲਾਂ ਲੁਧਿਆਣੇ ਦੇ ਵਿੱਚ ਉਨੱਤੀ ਲੜਕੇ ਲੜਕੀਆਂ ਪਕੜੇ ਗਏ ਨੇ, ਕਮਿਸ਼ਨਰ ਸਾਹਿਬ ਨੇ ਪ੍ਰੈਸ ਕਾਨਫਰੰਸ ਕੀਤੀ ਸੀ। ਉਹ ਵੀ ਠੱਗੀਆਂ ਹੀ ਮਾਰਦੇ ਸੀ। ਹੂੰ ਉਹ ਬਾਹਰਲੇ ਮੁਲਕਾਂ 'ਚ ਲੋਕਾਂ ਦੇ ਬੈਂਕਾਂ ਦੇ ਖਾਤਿਆਂ 'ਚੋਂ ਪੈਸੇ ਉਡਾਉਂਦੇ ਸੀ। ਔਰ ਉੱਥੋਂ ਹਾਂ ਦੇਖਿਆ ਹੋਣਾ ਕਿ ਝਾਰਖੰਡ ਤੇ ਛੱਤੀਸਗੜ੍ਹ ਦੀ ਸਰਹੱਦ ਦੇ ਉੱਤੇ ਦੋ ਪਿੰਡ ਨੇ, ਉਹਨਾਂ ਦੇ ਸੱਤ ਸੱਤ ਅੱਠ ਅੱਠ ਸਾਲ ਦੇ ਅਨਪੜ੍ਹ ਬੱਚੇ ਵੀ ਠੱਗੀਆਂ ਮਾਰਦੇ ਨੇ। ਹੂੰ ਔਰ ਇਹੋ ਜਿਹੀਆਂ ਬਹੁਤ ਸਾਰੀਆਂ ਫਰਮਾਂ ਸਿੰਗਾਪੁਰ ਵਿੱਚ ਤੇ ਮਾਲਦੀਵਸ ਦੇ ਵਿੱਚ ਤੇ ਹੋਰ ਮੁਲਕਾਂ ਵਿੱਚ ਕੰਮ ਕਰ ਰਹੀਆਂ ਨੇ, ਹਾਂਗਕਾਂਗ ਦੇ ਵਿੱਚ ਕੰਮ ਕਰ ਰਹੀਆਂ ਨੇ। ਪੈਸੇ ਉੱਡ ਕੇ ਕਦੋਂ ਚਾਈਨਾ ਪਹੁੰਚ ਜਾਂਦੇ ਨੇ, ਕਦੋਂ ਸਿੰਗਾਪੁਰ ਪਹੁੰਚ ਜਾਂਦੇ ਨੇ, ਕਦੋਂ ਕਿਸੇ ਹੋਰ ਮੁਲਕ 'ਚ ਪਹੁੰਚ ਜਾਂਦੇ ਨੇ, ਪਤਾ ਵੀ ਨਹੀਂ ਚੱਲਦਾ। ਇਹ ਹੁਣ ਦੁੱਖ ਦੀ ਗੱਲ ਇਹ ਹੈ ਕਿ ਇਹ ਚੀਜ਼ਾਂ ਨੇ ਲੋਕਾਂ ਦੇ ਡਾਟੇ ਚੁਰਾ ਲਏ ਜਾਂਦੇ ਨੇ, ਪਰਸਨਲ ਡਾਟੇ ਚੁਰਾ ਲਏ ਜਾਂਦੇ ਨੇ, ਸਰਕਾਰਾਂ ਦੇ ਬੜੇ ਹੀ ਗੋਪਨੀय ਡਾਟੇ ਚੁਰਾ ਲਏ ਜਾਂਦੇ ਨੇ। ਔਰ ਤੁਸੀਂ ਦੇਖਿਆ ਹੋਣਾ ਕਿ ਵਿਕੀਲੀਕਸ ਸੰਸਥਾ ਨੇ ਸਾਰੀਆਂ ਸਰਕਾਰਾਂ ਦੇ ਡਾਟੇ ਚੁਰਾ ਲਏ ਸੀ। ਔਰ ਇਸ ਤੋਂ ਬਾਅਦ ਕੀ ਹੋਇਆ ਕਿ ਇਹ ਕਿਉਂਕਿ ਇਲੈਕਟ੍ਰੋਨਿਕਸ ਦਾ ਖੇਲ ਹੈ, ਸਾਡੀ ਮਾੜੀ ਕਿਸਮਤ ਇਹ ਆ ਕਿ ਸਾਡੇ ਮੁਲਕ ਵਿੱਚ ਵੋਟਾਂ ਵੀ ਇਲੈਕਟ੍ਰੋਨਿਕਸ ਮਸ਼ੀਨਾਂ ਤੇ ਪੈਣ ਲੱਗ ਪਈਆਂ। ਹੁਣ ਇਲੈਕਟ੍ਰੋਨਿਕਸ ਜਿਹੜੀਆਂ ਵੋਟਾਂ ਵੋਟਿੰਗ ਮਸ਼ੀਨਾਂ ਨੇ, ਈ ਵੀ ਐਮ ਜਿਨ੍ਹਾਂ ਨੂੰ ਕਹਿੰਦੇ ਆ, ਉਹਨਾਂ ਵਿੱਚ ਵੀ ਇਹ ਜਿਹੜੇ ਸਾਫਟ ਸਾਫਟਵੇਅਰ ਨੇ ਇਹ ਇਸਤੇਮਾਲ ਹੋ ਸਕਦੇ ਨੇ, ਬਲਕਿ ਮੈਂ ਤਾਂ ਕਹਾਂਗਾ ਹੋ ਰਹੇ ਨੇ। ਤੇ ਇਹ ਰਿਗਿੰਗ ਸਾਫਟਵੇਅਰ ਨੇ ਤੇ ਇਹਨਾਂ ਦੇ ਨਾਲ ਵੋਟ ਪਾਉਂਦੇ ਤੁਸੀਂ ਕਿਸੇ ਪਾਰਟੀ ਨੂੰ ਹੋ, ਉਹ ਵੋਟ ਦਾ ਪਤਾ ਤੁਹਾਨੂੰ ਉਦੋਂ ਚੱਲਦਾ ਜਦੋਂ ਉਹ ਚਿੜੀ ਬਣ ਕੇ ਉੱਡ ਜਾਂਦੀ ਆ, ਉਹ ਜਾ ਕੇ ਕਿਹਦੇ ਛੱਜੇ ਤੇ ਬੈਠ ਜਾਂਦੀ ਆ। ਉਹ ਕਹਿੰਦੇ ਨਾ ਕਬੂਤਰ ਉਹਦਾ ਜਿਹਦੀ ਛਤਰੀ ਤੇ ਬੈਠਾ। ਹੂੰ ਤੇ ਉਹ ਕਹਿਣ ਦਾ ਮਤਲਬ ਇਹ ਹੈ ਕਿ ਇਹਦੇ ਨਾਲ ਰਿਗਿੰਗ ਦੇ ਚਾਂਸਸ ਬਹੁਤ ਜ਼ਿਆਦਾ ਹੋ ਗਏ ਨੇ। ਪਹਿਲਾਂ ਕੀ ਹੁੰਦਾ ਸੀਗਾ ਕਿ ਬੈਲਟ ਬਾਕਸ ਲੁੱਟ ਲਏ ਜਾਂਦੇ ਸੀ, ਪਿੰਡਾਂ ਦੇ ਪਿੰਡਾਂ ਦੇ ਪੂਰੇ ਪੂਰਾ ਪਿੰਡ ਦੇ ਬੈਲਟ ਬਾਕਸ ਲੁੱਟ ਲਏ ਜਾਂਦੇ ਸੀ। ਉਹਦੇ ਵਿੱਚ ਕੀ ਹੁੰਦਾ ਸੀ ਵੀ ਘੱਟੋ ਘੱਟ ਲੋਕਾਂ ਨੂੰ ਪਤਾ ਤੇ ਚੱਲਦਾ ਸੀ ਨਾ ਕਿ ਫਲਾਣੇ ਬੂਥ ਦੇ ਉੱਤੇ ਲੁੱਟ ਹੋ ਗਈ। ਹੁਣ ਤਾਂ ਪਤਾ ਹੀ ਨਹੀਂ ਚੱਲਦਾ। ਪਹਿਲਾਂ ਕਿਹਦੀ ਲੁੱਟ ਹੁੰਦੀ ਸੀ? ਬੜੇ ਗਰੀਬਾਂ ਦੀ, ਲਾਚਾਰ ਲੋਕਾਂ ਦੀਆਂ ਵੋਟਾਂ ਲੁੱਟੀਆਂ ਜਾਂਦੀਆਂ ਸੀ। ਹੁਣ ਤੇ ਮਤਲਬ ਸੂਬੇ ਦਾ ਡੀਜੀਪੀ ਵੀ ਨਹੀਂ ਕਹਿ ਸਕਦਾ ਕਿ ਮੈਂ ਵੋਟ ਜਿਹਨੂੰ ਪਾਈ ਆ, ਦਾਅਵੇ ਨਾਲ ਉਹ ਵੀ ਨਹੀਂ ਕਹਿ ਸਕਦਾ ਕਿ ਮੈਂ ਉਸੇ ਹੀ ਪਾਰਟੀ ਨੂੰ ਗਈ ਆ। ਚੀਫ ਮਿਨਿਸਟਰ ਨਹੀਂ ਕਹਿ ਸਕਦਾ ਕਿ ਮੈਂ ਵੋਟ ਜਿਹਨੂੰ ਪਾਈ ਸੀ ਉਹਨੂੰ ਹੀ ਗਈ ਆ। ਹੁਣ ਤਾਂ ਬੜੇ ਬੜੇ ਪੜ੍ਹਿਆਂ ਲਿਖਿਆਂ ਦੀਆਂ ਵੋਟਾਂ ਵੀ ਜਿਹੜੀਆਂ ਨੇ ਪਾਉਂਦੇ ਕਿਸੇ ਨੂੰ ਨਹੀਂ, ਚਲੀਆਂ ਕਿਸੇ ਕੋਲ ਜਾਂਦੀਆਂ ਨੇ। ਸਾਨੂੰ ਦੁੱਖ ਇਹ ਗੱਲ ਦਾ ਨਹੀਂ ਹੈ, ਸਾਨੂੰ ਦੁੱਖ ਇਹ ਗੱਲ ਦਾ ਹੈ ਕਿ ਇਤਿਹਾਸਕ ਤੌਰ ਦੇ ਉੱਤੇ ਅਸੀਂ ਬੜੇ ਖਤਰਨਾਕ ਦੌਰ ਵਿੱਚ ਆ ਗਏ ਹਾਂ, ਕਿਉਂਕਿ ਸਾਡੇ ਕੋਲ ਕੁਝ ਸੰਸਥਾਵਾਂ ਨੇ, ਜਿਵੇਂ ਰਾਸ਼ਟਰੀ ਸਵੈਮ ਸੇਵਕ ਸੰਘ ਹੈ, ਇੱਕ ਰਾਸ਼ਟਰਵਾਦੀ ਸੰਸਥਾ ਹੈ। ਸਾਡੇ ਕੋਲ ਦਿੱਲੀ ਵਿੱਚ ਇੱਕ ਸਰਕਾਰ ਬੈਠੀ ਹੋਈ ਹੈ ਨਰਿੰਦਰ ਮੋਦੀ ਜੀ ਦੀ, ਉਹ ਇੱਕ ਰਾਸ਼ਟਰਵਾਦੀ ਸਰਕਾਰ ਹੈ। ਅਸੀਂ ਉਹਨਾਂ ਨੂੰ ਅਪੀਲ ਕਰਨਾ ਚਾਹੁੰਦੇ ਹਾਂ ਕਿ ਇਸ ਗੱਲ ਦਾ ਸੰਗਿਆਨ ਲਓ, ਕਿਉਂਕਿ ਤੁਸੀਂ ਰਾਸ਼ਟਰਵਾਦ ਦੇ ਮੁੱਦੇ ਨੂੰ ਸਮਰਪਿਤ ਹੀ ਹੋ। ਇਹਨਾਂ ਮਸ਼ੀਨਾਂ ਨੇ ਸਾਡੀ ਰਾਸ਼ਟਰੀ ਸਿਕਿਉਰਿਟੀ ਦੇ ਉੱਤੇ ਬਹੁਤ ਵੱਡਾ ਖਤਰਾ ਖੜਾ ਕਰ ਦਿੱਤਾ।
ਐਡਾ ਵੱਡਾ ਖੜਾ ਕਰ ਖਤਰਾ ਖੜਾ ਕਰ ਦਿੱਤਾ ਵਾ ਕਿ ਇਹ ਸਾਡੀ ਰਾਸ਼ਟਰੀ ਸੁਰੱਖਿਆ ਕੰਪਰੋਮਾਈਜ਼ ਹੋ ਗਈ ਆ। ਕੱਲ ਨੂੰ ਕਿਸੇ ਵਿਦੇਸ਼ੀ ਸੰਸਥਾ ਨੇ, ਕਿਸੇ ਗੁਪਤਚਰ ਏਜੰਸੀ ਨੇ ਜਾਂ ਕਿਸੇ ਵੱਡੇ ਕਾਰਪੋਰੇਟ ਘਰਾਣੇ ਨੇ ਸਾਡੇ ਦੇਸ਼ ਨੂੰ ਗੁਲਾਮ ਬਣਾਉਣ ਲੱਗੇ ਤਾਂ ਗੁਲਾਮ ਬਣਾਉਣ ਲੱਗਿਆ ਮਿੰਟ ਵੀ ਨਹੀਂ ਲੱਗਣਾ। ਤੁਹਾਂ ਦੇਖਿਆ ਹੋਣਾ ਕਿ ਜਦੋਂ ਸੀਏਜੀ ਦੀ ਰਿਪੋਰਟ ਆਈ ਸੀ ਵਿਨੋਦ ਰਾਏ ਦੀ, ਇੱਕ ਲੱਖ ਛਿਹੱਤਰ ਹਜ਼ਾਰ ਕਰੋੜ ਦਾ ਟੂ ਜੀ ਸਕੈਮ, ਬਾਅਦ ਵਿੱਚ ਅਦਾਲਤ ਨੇ ਕਿਹਾ ਕਿ ਉਹ ਸਕੈਮ ਤਾਂ ਹੋਇਆ ਹੀ ਨਹੀਂ ਸੀ। ਇੱਕ ਇੱਕ ਲੱਖ ਛਿਆਸੀ ਹਜ਼ਾਰ ਕਰੋੜ ਦਾ ਕੋਲਗੇਟ ਸਕੈਮ ਆਇਆ ਸੀ ਕੋਲੇ ਦਾ, ਉਹ ਵੀ ਅਦਾਲਤ ਨੇ ਕਿਹਾ ਹੋਇਆ ਹੀ ਨਹੀਂ। ਜਦੋਂ ਉਹ ਸਕੈਮ ਤਾਂ ਹੋਇਆ ਹੀ ਨਹੀਂ ਕਿਧਰੋਂ, ਇੱਕ ਸੀਏਜੀ ਦੀ ਰਿਪੋਰਟ ਆਈ, ਇੱਕ ਬੰਦੇ ਨੇ, ਵਿਨੋਦ ਰਾਏ ਨੇ ਰਿਪੋਰਟਾਂ ਦਿੱਤੀਆਂ ਝੂਠੀਆਂ ਤੇ ਸਰਕਾਰ ਬਦਲ ਗਈ ਮਨਮੋਹਨ ਸਿੰਘ ਦੀ। ਹੂੰ ਤੇ ਜੇ ਕਿਤੇ ਕਿਸੇ ਨੇ ਵੱਡੇ ਨੇ, ਕਿਉਂਕਿ ਅੱਜ ਕੱਲ ਸਾਡੇ ਜਿਹੜੇ ਮੰਤਰੀ ਨੇ ਰੂਲਿੰਗ ਪਾਰਟੀ ਦੇ, ਉਹ ਜਾਰਜ ਸੋਰਸ ਵਰਗੇ ਬੰਦਿਆਂ ਦੇ ਖਿਲਾਫ ਪ੍ਰੈਸ ਕਾਨਫਰੰਸਾਂ ਕਰ ਰਹੇ ਨੇ। ਉਸ ਦਿਨ ਸਮ੍ਰਿਤੀ ਇਰਾਨੀ ਨੇ ਕਾਨਫਰੰਸ ਕੀਤੀ ਜਾਰਜ ਸੋਰਸ ਦੇ ਖਿਲਾਫ, ਤੇ ਜੇ ਜਾਰਜ ਸੋਰਸ ਨੇ ਕਿਤੇ ਪੰਦਰਾਂ ਵੀਹ ਹਜ਼ਾਰ, ਪੱਚੀ ਹਜ਼ਾਰ, ਪੰਜਾਹ ਹਜ਼ਾਰ ਕਰੋੜ ਰੁਪਈਆ ਇਧਰ ਨੂੰ ਫਲੋ ਕਰਵਾ ਦਿੱਤਾ, ਕਿਉਂਕਿ ਉਹਦੇ ਵਾਸਤੇ ਤਾਂ ਉਹ ਦਸ ਰੁਪਏ ਵੀ ਨਹੀਂ ਰੱਖਦੇ ਮਾਇਨੇ, ਜਿੱਦਾਂ ਉਹ ਅਮੀਰ ਹੈਗਾ, ਤੇ ਕੱਲ ਨੂੰ ਜੇ ਸਾਰਾ ਤੁਹਾਡਾ ਇਲੈਕਸ਼ਨ ਕਮਿਸ਼ਨ ਹੀ ਕਿਸੇ ਨੇ ਹਾਈਜੈਕ ਕਰ ਲਿਆ, ਹੂੰ ਤੇ ਇੱਥੇ ਸਰਕਾਰ ਤੇ ਉਹ ਬਣ ਗਈ ਜਿਹੜੀ ਤੁਸੀਂ ਸੁਪਨੇ 'ਚ ਵੀ ਨਾ ਸੋਚੀ ਹੋਏ, ਤੇ ਸਾਰੇ ਮੁਲਕ 'ਚ ਅਫਰਾ ਤਫਰੀ ਮਚ ਜਾਏਗੀ। ਇਸ ਕਰਕੇ ਨਰਿੰਦਰ ਮੋਦੀ ਜੀ, ਤੁਸੀਂ ਇੱਕ ਰਾਸ਼ਟਰਵਾਦੀ ਬੰਦੇ ਹੋ, ਤੁਹਾਡੇ ਤੋਂ ਸਾਨੂੰ ਬੜੀਆਂ ਉਮੀਦਾਂ ਨੇ। ਤੁਸੀਂ ਸਭ ਤੋਂ ਪਹਿਲਾਂ ਈਵੀਐਮ ਮਸ਼ੀਨਾਂ ਤੇ ਬੈਨ ਲਗਾਓ, ਕਿਉਂਕਿ ਰਾਸ਼ਟਰੀ ਸੁਰੱਖਿਆ ਲਈ ਬੜਾ ਵੱਡਾ ਖਤਰਾ ਨੇ। ਔਰ ਰਾਸ਼ਟਰੀ ਸਵੈਮ ਸੇਵ- ਸੇਵਕ ਸੰਘ, ਉਹ ਉਹਦੇ ਤੇ ਸਾਨੂੰ ਬੜੀਆਂ ਉਮੀਦਾਂ ਨੇ। ਅਸੀਂ ਇਹ ਚਾਹੁੰਦੇ ਹਾਂ ਕਿ ਰਾਸ਼ਟਰੀ ਸਵੈਮ ਸੇਵਕ ਸੇਵਕ ਸੰਘ, ਉਹਨਾਂ ਦੇ ਤਾਂ ਨਾਂ ਦੇ ਨਾਲ ਹੀ ਸ਼ਬਦ ਰਾਸ਼ਟਰੀ ਜੁੜਿਆ ਹੋਇਆ ਤੇ ਰਾਸ਼ਟਰੀ ਸੁਰੱਖਿਆ ਨੂੰ ਖਤਰਾ ਹੈ, ਤੇ ਉਹ ਪਲੀਜ਼ ਇਹਦਾ ਸੰਗਿਆਨ ਲੈਣ ਤੇ ਇਹ ਲੜਾਈ ਉਹਨਾਂ ਦੀ ਹੈ।
ਨਹੀਂ, ਜੇ ਜੇ ਕੋਈ ਵੀ ਛੋਟੀ ਮੋਟੀ ਗੱਲ ਹੁੰਦੀ ਹੈ, ਮੈਂ ਇਸ ਜਿੱਥੇ ਆਪਣੇ ਰਿੰਗਿੰਗ ਮਸ਼ੀਨਾਂ, ਟੈਸਟ ਮਸ਼ੀਨਾਂ ਦੀ ਆਪਾਂ ਗੱਲ ਕਰ ਰਹੇ ਹਾਂ, ਉਹਦੇ ਵਿੱਚ ਇੱਕ ਇਹ ਵੀ ਸਵਾਲ ਆ ਰਿਹਾ, ਤੁਸੀਂ ਆਰਐਸਐਸ ਦੀ ਗੱਲ ਕਰ ਰਹੇ ਹੋ, ਤੁਸੀਂ ਬੀਜੇਪੀ ਦੀ ਗੱਲ ਕਰ ਰਹੇ ਹੋ, ਜਿਹੜੀਆਂ ਦੂਸਰੀਆਂ ਜਿੰਨੀਆਂ ਵੀ ਪਾਰਟੀਆਂ ਨੇ ਉਹ ਤਾਂ ਇੱਕ ਲਹਿਜੇ 'ਚ ਕਹਿ ਰਹੇ ਨੇ ਕਿ ਇਹ ਸਾਰਾ ਫਿਰਕੂ ਜਿੰਨਾ ਫਸਾਦ ਦੀ ਜੜ੍ਹ ਹੀ ਇਹ ਨੇਗੀਆਂ।
ਹਾਂਜੀ, ਹਾਂਜੀ ਹਾਂਜੀ
ਤੇ ਤੁਹਾਡੇ ਆਮ ਤੌਰ ਤੇ ਸੁਰ ਜਿਹੜੇ ਨੇ ਨਾ, ਜਦੋਂ ਵੀ ਗੱਲਬਾਤ ਦਾ ਮੌਕਾ ਮਿਲਿਆ, ਤੁਸੀਂ ਇੱਕ ਭਾਰਤ ਨੂੰ ਅੱਗੇ ਲਿਜਾਣ ਵਾਲੀਆਂ ਗੱਲਾਂ ਤੁਹਾਡੀਆਂ ਹੁੰਦੀਆਂ ਨੇ, ਪਰ ਇਸ ਤਰ੍ਹਾਂ ਲੱਗਦਾ ਕਿਤੇ ਨਾ ਕਿਤੇ ਆਰਐਸਐਸ ਪ੍ਰਤੀ ਤੁਸੀਂ ਨਰਮ ਲੱਗ ਰਹੇ ਹੋ।
ਹਾਂ, ਮੈਂ ਆਰਐਸਐਸ ਪ੍ਰਤੀ ਨਰਮ ਹੈ। ਉਹਦੀ ਵਜ੍ਹਾ ਇਹ ਆ ਕਿ ਇਸ ਸੰਸਥਾ ਦੇ ਨਾਲ ਮੈਂ ਕਿਧਰੇ ਜੁੜਿਆ ਰਿਹਾ ਔਰ ਇਸ ਸੰਸਥਾ ਨੇ ਮੇਰੀ ਉਸ ਸਮੇਂ ਮਦਦ ਕੀਤੀ ਸੀ ਜਦੋਂ ਮਤਲਬ ਅ, ਮੈਨੂੰ ਅ, ਮੇਰੇ ਨਾਲ ਕੋਈ ਨਹੀਂ ਸੀ ਖੜਾ, ਤੇ ਇੱਕ ਸਾਫਟ ਕਾਰਨਰ ਮੇਰਾ ਆਰਐਸਐਸ ਨਾਲ ਹੈਗਾ ਔਰ ਸ਼ਾਇਦ ਹਮੇਸ਼ਾ ਬਣਿਆ ਰਹੇਗਾ। ਮੈਂ ਚਾਹੁੰਦਾ ਇਹ ਸੰਸਥਾ ਜਿਹੜੀ ਆ ਨਾ, ਇਹ ਰਾਸ਼ਟਰਵਾਦ ਦੇ ਮੁੱਦੇ ਨੂੰ ਲੈ ਕੇ ਅੱਗੇ ਵਧੇ, ਤੇ ਇੱਕ ਸਾਫਟ ਕਾਰਨਰ ਮੇਰਾ ਹੈਗਾ ਵਾ। ਤੇ ਦੂਜੀ ਗੱਲ ਇਹ ਕਿ ਰਾਸ਼ਟਰੀ ਸੁਰੱਖਿਆ ਦਾ ਮੁੱਦਾ, ਈਵੀਐਮ ਮਸ਼ੀਨਾਂ ਸਾਡੀਆਂ ਦੇਸ਼ ਦੀਆਂ ਦੁਸ਼ਮਣ ਨੇ। ਇਸ ਕਰਕੇ ਇਸ ਕਰਕੇ ਮੈਂ ਤਾਂ ਕਹਿੰਦਾ ਕਿ ਇਹਦੇ ਉੱਤੇ ਕਾਂਗਰਸ ਵੀ ਲੜੇ, ਆਮ ਆਦਮੀ ਪਾਰਟੀ ਵੀ ਲੜੇ, ਸਮਾਜਵਾਦੀ ਪਾਰਟੀ ਵੀ ਲੜੇ, ਬੀਜੇਪੀ ਵੀ ਲੜੇ, ਇਹ ਸਾਰੇ ਰਲ ਕੇ ਸਾਰਿਆਂ ਦਾ ਮੁੱਦਾ ਹੈ, ਦੇਸ਼ ਦੀ ਸੁਰੱਖਿਆ ਨੂੰ ਮੁੱਦਾ। ਤੁਸੀਂ ਦੇਖਿਆ ਹੋਣਾ ਕਿ ਜਦੋਂ ਅੰਗਰੇਜ਼ ਆਏ ਸੀ ਤੇ ਵਪਾਰ ਕਰਨ ਆਏ ਸੀ ਨਾ, ਤੇ ਮੁੜ ਕੇ ਕਬਜ਼ਾ ਕਰਕੇ ਬਹਿ ਗਏ। ਔਰ ਇਹਦੇ ਬਾਰੇ ਇਤਿਹਾਸਕ ਤੌਰ ਤੇ ਜਾਣਕਾਰੀ ਬਾਪੂ ਬਲਕੌਰ ਸਿੰਘ ਗਿੱਲ ਦੇ ਸਕਦੇ ਆ ਨਾ ਜ਼ਿਆਦਾ। ਤੇ ਕਿਉਂਕਿ ਇਹ ਮਸ਼ੀਨਾਂ ਵੀ ਖਰੇ ਕਿਹੜੀ ਸਾਜ਼ਿਸ਼ ਦੇ ਤਹਿਤ ਇੱਥੇ ਪਲਾਂਟ ਕੀਤੀਆਂ ਗਈਆਂ ਨੇ, ਦੇਸ਼ ਨੂੰ ਦੇਸ਼ ਦੇ ਉੱਤੇ ਕਿਸੇ ਵਿਦੇਸ਼ੀ ਤਾਕਤ ਦਾ ਕਬਜ਼ਾ ਕਰਾਉਣ ਵਾਸਤੇ ਪਲਾਨ ਕੀਤੀਆਂ ਗਈਆਂ। ਇੱਕ ਹੋਰ ਚੀਜ਼ ਜਿਹੜੀ ਮੈਂ ਮਿਸ ਕਰ ਗਿਆ ਮਿਸ ਕਰ ਗਿਆ ਇਹ ਹੈ ਕਿ ਅਸੀਂ ਰਿਗਿੰਗ ਸਾਫਟਵੇਅਰ ਦੀ ਗੱਲ ਕੀਤੀ ਆ। ਉਸ ਤੋਂ ਬਾਅਦ ਇੱਕ ਨਵੀਂ ਤਰ੍ਹਾਂ ਦੇ ਸਾਫਟਵੇਅਰ ਆਏ।
ਉਹ ਆਏ test rigging software. Test rigging software ਬਹੁਤ ਹੀ ਜ਼ਿਆਦਾ ਖਤਰਨਾਕ ਨੇ ਔਰ ਦੁਨੀਆ ਦਾ ਸਭ ਤੋਂ ਪਹਿਲਾ ਟੈਸਟ ਰਿਗਿੰਗ ਸਾਫਟਵੇਅਰ ਬਣਾਇਆ ਦੋ ਹਜ਼ਾਰ ਚਾਰ ਦੇ ਵਿੱਚ ਬੌਸ ਕੰਪਨੀ ਨੇ। ਬਾਅਦ ਵਿੱਚ ਉਹਦਾ ਗਲਤ ਇਸਤੇਮਾਲ ਕੀਤਾ ਵੋਕਸਵੈਗਨ ਕੰਪਨੀ ਨੇ ਔਰ ਕਰਕੇ ਉਹਨੇ ਚੌਂਤੀ ਬਿਲੀਅਨ ਡਾਲਰ ਯਾਨੀ ਤਿੰਨ ਲੱਖ ਕਰੋੜ ਤੋਂ ਵੱਡੇ ਘੁਟਾਲੇ ਨੂੰ ਜਨਮ ਦਿੱਤਾ। ਉਹਦੇ ਨਾਲ ਕੀ ਹੋਇਆ, ਟੈਸਟ ਰਿਗਿੰਗ ਸਾਫਟਵੇਅਰ ਆਉਣ ਦੇ ਨਾਲ ਹੀ ਨਾ ਇਹ ਜਿਹੜੀਆਂ ਇਲੈਕਟ੍ਰੋਨਿਕ ਦੀਆਂ ਮਸ਼ੀਨਾਂ ਨੇ ਨਾ, ਇਹ ਬੰਦਿਆਂ ਵਾਂਗ ਸੋਚਦੀਆਂ ਨੇ, ਇਹ ਦੇਖਦੀਆਂ ਨੇ, ਇਹ ਸੁਣਦੀਆਂ ਨੇ, ਇਹ ਮਹਿਸੂਸ ਕਰਦੀਆਂ ਨੇ। ਇਹ ਬੰਦਿਆਂ ਵਾਂਗ ਦਿਮਾਗਾਂ, ਜਿੱਦਾਂ ਬੰਦੇ ਦੇ ਦਿਮਾਗ ਸੋਚਦੇ ਆ ਉਦਾਂ ਫਿਰ ਇਹ ਸਮਝਦੀਆਂ ਨੇ, ਸਮਝ ਕੇ ਫਿਰ ਇਹ ਬੇਈਮਾਨੀ ਕਰਦੀਆਂ ਨੇ। ਇੱਥੋਂ ਤੱਕ ਬੇਈਮਾਨੀ ਕਰਦੀਆਂ ਨੇ ਕਿ ਅਗਰ ਗਲਤੀ ਨਾਲ ਕੋਈ ਇੰਸਪੈਕਟਰ ਆ ਜਾਂਦਾ ਚੈੱਕ ਕਰਨ ਵਾਸਤੇ ਤੇ ਮਸ਼ੀਨ ਨੂੰ ਪਤਾ ਚੱਲ ਜਾਂਦਾ ਇੰਸਪੈਕਟਰ ਆ ਗਿਆ, ਮਸ਼ੀਨ ਮਸ਼ੀਨ ਮਿੰਟਾਂ 'ਚ ਹੀ ਇਮਾਨਦਾਰ ਹੋ ਜਾਂਦੀ ਹੈ। ਔਰ ਜਦੋਂ ਹੀ ਉਹ ਇੰਸਪੈਕਟਰ ਕਮਰੇ ਚੋਂ ਨਿਕਲ ਕੇ ਬਾਹਰ ਜਾਂਦਾ, ਮਸ਼ੀਨ ਨੂੰ ਪਤਾ ਚੱਲ ਜਾਂਦਾ ਇੰਸਪੈਕਟਰ ਚਲਾ ਗਿਆ, ਹੁਣ ਵੋਟਾਂ ਪਾਉਣ ਵਾਲੇ ਆ ਗਏ ਨੇ, ਮਸ਼ੀਨ ਉਸੇ ਵੇਲੇ ਬੇਈਮਾਨ ਹੋ ਜਾਂਦੀ ਹੈ। ਇਸ ਕਰਕੇ ਇਹ ਮਸ਼ੀਨਾਂ ਤੇ ਇੰਨੀਆਂ ਚਲਾਕ ਨੇ, ਬੰਦਿਆਂ ਨਾਲੋਂ ਵੀ ਤੇਜ਼ ਨੇ, ਇਹ ਬੇਈਮਾਨ ਮਾਨੀ ਦੀ ਹੱਦ ਤੱਕ ਨੇ। ਇਹਨਾਂ ਨੂੰ ਤਾਂ ਸਾਨੂੰ ਬਦਲਣਾ ਹੀ ਚਾਹੀਦਾ। ਕੱਲ ਨੂੰ ਕਿਸੇ ਜਾਰਜ ਸੋਰਸ ਵਰਗੇ ਨੇ ਜਾਂ ਕਿਸੇ ਵਿਦੇਸ਼ੀ ਸੰਸਥਾ ਨੇ, ਇਲੈਕਸ਼ਨ ਕਮਿਸ਼ਨ ਕੀ ਆ, ਤਿੰਨ ਬੰਦਿਆਂ ਦੀ ਇੱਕ ਕਮੇਟੀ ਹੈ, ਟੋਟਲ ਤਿੰਨ ਬੰਦੇ ਆ। ਜੇ ਤਿੰਨ ਬੰਦੇ ਨਾਲ ਹੋਰ ਜੋੜ ਦਈਏ ਛੇ ਬੰਦੇ ਹੋ ਗਏ, ਟੈਕਨੋਕ੍ਰੈਟ ਵੀ ਜੋੜ ਦਈਏ ਤੇ ਛੇ ਬੰਦੇ ਹੋ ਗਏ, ਦੋ ਚਾਰ ਬੰਦੇ ਹੋਰ ਜੋੜ ਦਿਓ ਦਸ ਬੰਦੇ। ਇੱਕ ਜਾਰਜ ਸੋਰਸ ਵਰਗਿਆਂ ਵਾਸਤੇ ਦਸ ਬੰਦਿਆਂ ਨੂੰ ਖਰੀਦਣਾ ਕਿਹੜੀ ਬੜੀ ਗੱਲ ਆ? ਹਜ਼ਾਰ ਹਜ਼ਾਰ ਕਰੋੜ ਚ ਨਾ ਵਿਕਣਗੇ, ਪੰਜ ਪੰਜ ਹਜ਼ਾਰ ਕਰੋੜ ਚ ਵਿਕ ਜਾਣਗੇ, ਦਸ ਦਸ ਹਜ਼ਾਰ ਕਰੋੜ ਚ ਵਿਕਣ ਜਾਣਗੇ। ਉਹਦੇ ਵਾਸਤੇ ਇੱਕ ਲੱਖ ਕਰੋੜ ਰੁਪਇਆ ਖਰਚਣਾ ਵੀ ਕਿਹੜੀ ਵੱਡੀ ਗੱਲ ਆ? ਹੂੰ ਅਗਰ ਕੋਈ ਇਹੋ ਜਿਹਾ ਬੰਦਾ ਸਾਡੀ ਇਸ ਮੁਲਕ ਦੇ ਵਿੱਚ ਸਰਕਾਰ ਪਲਟਣ ਤੇ ਆ ਗਿਆ ਜਾਂ ਕੋਈ ਵਿਦੇਸ਼ੀ ਸੰਸਥਾ ਆ ਗਈ ਤਾਂ ਅਸੀਂ ਕੀ ਕਰ ਲਵਾਂਗੇ? ਇਸ ਤੋਂ ਪਹਿਲੇ ਨਰਿੰਦਰ ਮੋਦੀ ਜੀ, ਇੱਕ ਰਾਸ਼ਟਰਵਾਦੀ ਬੰਦੇ ਹੋ ਤੁਸੀਂ, ਤੁਹਾਡੀ ਪਾਰਟੀ ਰਾਸ਼ਟਰਵਾਦ ਦੇ ਮੁੱਦੇ ਤੇ ਖੜੀ ਸਟੈਂਡ ਲੈਂਦੀ ਆ। ਆਰਐਸਐਸ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਇਹਨਾਂ ਮਸ਼ੀਨਾਂ ਦਾ ਵਿਰੋਧ ਕਰੋ, ਇਹਨਾਂ ਨੂੰ ਇੱਥੋਂ ਦਫਾ ਕਰੋ।
ਜੀ, ਤੇ ਡਾਕਟਰ ਸਾਹਿਬ, ਤੁਸੀਂ ਕਾਰਾਂ ਬਣਾਉਣ ਵਾਲੀ ਬੜੀ ਵੱਡੀ ਕੰਪਨੀ ਹੈ, ਕਾਰਾਂ ਦਾ ਗੱਡੀਆਂ ਦਾ ਜੋ ਬਾਜ਼ਾਰ ਹੀ ਬੜਾ ਵੱਡਾ ਹੈ ਸੰਸਾਰ ਦੇ ਵਿੱਚ ਵੇਖਿਆ ਜਾਵੇ ਤਾਂ ਸ਼ਾਇਦ ਫਾਰਮਾਸਿਊਟੀਕਲ ਤੋਂ ਬਾਅਦ ਸ਼ਾਇਦ ਦੂਜਾ ਨੰਬਰ ਇਸੇ ਲਾਈਨ ਦੇ ਵਿੱਚ ਹੈ।
ਹੂੰ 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 ਹਾਂਜੀ ਹਾਂਜੀ।
ਤੁਸੀਂ ਉਹ ਜਿਹੜੀ ਕੰਪਨੀ ਹੈ ਉਹ ਫਾਇਦਾ ਕਿਵੇਂ ਉਠਾ ਗਈ ਇਸ ਤਕਨੀਕ ਦਾ, ਤਿੰਨ ਲੱਖ ਕਰੋੜ ਰੁਪਇਆ ਬਣਾ ਗਈ?
ਉਹ ਇੱਕ ਲੰਬੀ ਕਹਾਣੀ ਹੈ, ਮੈਂ ਦੱਸਣ ਲੱਗਾ ਤਾਂ ਬਹੁਤ ਲੰਬੀ ਹੋ ਜਾਣੀ। ਮੈਂ ਤੁਹਾਨੂੰ ਨਟਸ਼ੈਲ 'ਚ ਦੱਸਦਾ ਕਿ ਉਹ ਕੀ ਹੋਇਆ ਕਿ ਦੋ ਹਜ਼ਾਰ ਚਾਰ ਦੇ ਵਿੱਚ ਉਹਨਾਂ ਨੇ ਬੌਸ ਕੰਪਨੀ ਕੋਲੋਂ ਇੱਕ ਟੈਕਨੀਕ ਲਿਆ, ਇੱਕ ਸਾਫਟਵੇਅਰ ਲਿਆ।
ਨਹੀਂ, ਤੁਸੀਂ ਥੋੜਾ ਦੱਸ ਦਿਓ ਜੀ।
ਉਹ ਸਾਫਟਵੇਅਰ ਦਾ ਉਹਨਾਂ ਨੇ ਗਲਤ ਇਸਤੇਮਾਲ ਕੀਤਾ ਜਾ ਕੇ ਦੋ ਹਜ਼ਾਰ ਸੱਤ ਤੇ ਅੱਠ ਦੇ ਵਿੱਚ। ਉਹਨਾਂ ਨੇ ਕੀ ਕੀਤਾ, ਆਪਣੀਆਂ ਕਾਰਾਂ 'ਚ ਉਹ ਸਾਫਟਵੇਅਰ ਲਾਤਾ। ਉਹ ਕਾਰਾਂ 'ਚ ਸਾਫਟਵੇਅਰ ਜਦੋਂ ਉਹਨਾਂ ਨੇ ਲਾਇਆ, ਉਹ ਕਾਰਾਂ ਨਾ ਦੇਖਣ ਲੱਗ ਪਈਆਂ, ਸੁਣਨ ਲੱਗ ਪਈਆਂ, ਸੁੰਘਣ ਲੱਗ ਪਈਆਂ, ਸੋਚਣ ਲੱਗ ਪਈਆਂ। ਜਦੋਂ ਹੀ ਉਹਨਾਂ ਨੂੰ ਪੋਲੂਸ਼ਨ ਸੈਂਟਰ ਤੇ ਜਾ ਕੇ ਖੜਾ ਕੀਤਾ ਜਾਂਦਾ ਸੀ ਨਾ, ਤੇ ਉਹ ਪੋਲੂਸ਼ਨ ਕਰਦੀਆਂ ਹੀ ਨਹੀਂ ਸੀ।
ਅੱਛਾ।
ਜਦੋਂ ਹੀ ਉਹ ਟੈਸਟ ਖਤਮ ਹੋ ਜਾਂਦਾ ਸੀ, ਉਹ ਧੜਾ ਧੜ ਸਤਾਰਾਂ ਗੁਣਾ ਵੱਧ ਪੋਲੂਸ਼ਨ ਲੈਵਲ ਹੋ ਜਾਂਦਾ ਸੀ ਉਹਨਾਂ ਦਾ, ਐਨ ਨਾਈਟ੍ਰੋਜਨ ਡਾਈਆਕਸਾਈਡ ਦਾ ਲੈਵਲ ਸਤਾਰਾਂ ਗੁਣਾ ਵੱਧ ਜਾਂਦਾ ਸੀ। ਔਰ ਈਵਨ ਰਸਤੇ ਵਿੱਚ ਖੜਿਆ ਹੋਇਆ ਵੀ ਇੰਸਪੈਕਟਰ ਜਦੋਂ ਉਹਨਾਂ ਨੇ ਦੇਖ ਲਿਆ ਕਾਰ ਨੇ ਕਿ ਉਹ ਇੰਸਪੈਕਟਰ ਖੜਾ, ਕਾਰ ਨੂੰ ਪਤਾ ਚੱਲ ਜਾਂਦਾ ਸੀ। ਜਦੋਂ ਹੀ ਇੰਸਪੈਕਟਰ ਰੋਕਦਾ ਸੀ, ਉਹ ਕਾਰ ਜਿਹੜੀ ਸੀ ਉਹ ਕੋਈ ਵੀ ਪੋਲੂਸ਼ਨ ਨਹੀਂ ਸੀ ਕਰਦੀ, ਉਹਦੀ ਰਿਪੋਰਟ ਆਉਂਦੀ ਸੀ ਕਲੀਨ। ਉਹਨਾਂ ਕਾਰਾਂ ਦਾ ਨਾਂ ਪੈ ਗਿਆ ਗ੍ਰੀਨ ਕਾਰਸ। ਔਰ ਦੇਖੋ ਉਹ ਕੰਪਨੀ ਕਿੱਡੀ ਬੜੀ ਆ, ਮਰਸੀਡੀਜ਼ ਉਹ ਬਣਾਉਂਦੀ ਆ, ਆਡੀ ਉਹ ਬਣਾਉਂਦੀ ਹੈ, ਕੀ ਬੋਲਦੇ ਆ, B M W ਉਹ ਬਣਾਉਂਦੀ ਹੈ, ਵਾਲਵੋ ਉਹ ਬਣਾਉਂਦੀ ਹੈ, ਸਕੋਡਾ ਉਹ ਬਣਾਉਂਦੀ ਹੈ। ਫਿਰ ਉਹਨਾਂ ਦਾ ਆਪਣਾ ਬ੍ਰਾਂਡ ਵੋਕਸਵੈਗਨ ਬਹੁਤ ਤਗੜਾ ਹੈ। ਉਸ ਕਾ ਉਹਨਾਂ ਨੇ ਕੀ ਕੀਤਾ ਕਿ ਦੁਨੀਆ ਜਹਾਨ ਦੇ ਲਾਇਸੈਂਸ ਮਿਲੇ ਉਹਨਾਂ ਨੂੰ ਬਾਅਦ 'ਚ। ਉਹਨਾਂ ਦਾ ਨਾਮ ਪੈ ਗਿਆ ਗ੍ਰੀਨ ਕਾਰਸ। ਲੋਕਾਂ ਨੇ ਇਹ ਕਿਹਾ ਜੀ ਇਹ ਟੈਕਨੋਲੋਜੀ ਦਾ ਨਵਾਂ ਸਿਖਰ ਆ ਗਿਆ। ਹੂੰ ਇਹਦੇ ਵਿੱਚ ਨਾ ਤੇ ਪੋਲਿਊਸ਼ਨ ਕਰ ਰਹੀਆਂ ਕਾਰਾਂ, ਐਵਰੇਜ ਵੀ ਇੰਨੀ ਜ਼ਿਆਦਾ ਦੇ ਰਹੀਆਂ। ਮੁੜ ਕੇ ਜਦੋਂ ਸਕੈਂਡਲ ਦਾ ਭੰਡਾ ਫੋੜ ਹੁੰਦਾ ਸਤਾਈ ਸਤੰਬਰ ਦੋ ਹਜ਼ਾਰ ਪੰਦਰਾਂ ਨੂੰ, ਜਰਮਨੀ ਦੀਆਂ ਦੋ ਅਖਬਾਰਾਂ ਬਿਲਟ ਤੇ ਡਰ ਸਪੀਗਲ ਚ ਛਪਦਾ ਹੈ। ਅਗਲੇ ਦਿਨ ਅਠਾਈ ਸਤੰਬਰ ਦੋ ਹਜ਼ਾਰ ਪੰਦਰਾਂ ਨੂੰ ਦੁਨੀਆ ਜਹਾਨ ਦੀਆਂ ਅਖਬਾਰਾਂ, ਉਹ ਵਾਸ਼ਿੰਗਟਨ ਪੋਸਟ, ਨਿਊਯਾਰਕ ਟਾਈਮਸ ਔਰ ਗਾਰਡੀਅਨ, ਲੰਡਨ ਮਿਰਰ, ਪ੍ਰਾਵਦਾ ਹੈ, ਚਾਈਨਾ ਡੇਲੀ ਹੈ, ਕੀ ਕਹਿੰਦੇ ਆ, ਕੀਨੀਆ ਟ੍ਰਿਬਿਊਨ, ਦੁਨੀਆ ਜਹਾਨ ਦੀਆਂ ਅਖਬਾਰਾਂ ਦੇ ਵਿੱਚ ਇਹ ਖਬਰ ਛਪਦੀ ਆ। ਸਾਰੇ channel Russia Today, Al Jazeera, B B C, C N N, ਸਾਰਿਆਂ ਤੇ ਹੱਲਾ ਮੱਚ ਜਾਂਦਾ। ਮੇਰੇ ਕੋਲ ਚਾਰ ਸੌ ਪੈਂਤੀ ਅਖਬਾਰਾਂ ਦੀ ਤੇ ਰਿਸਰਚ ਮੈਗਜ਼ੀਨਾਂ ਦੀ ਲਿਸਟ ਪਈ ਆ, ਜਿਹਦੇ ਵਿੱਚ ਇਹ ਸਾਰੇ ਸਕੈਂਡਲ ਦਾ ਵਰਣਨ ਕੀਤਾ ਗਿਆ। ਇਹਦੀ ਟੋਟਲ ਵੈਲਿਊ ਅੰਕੀ ਗਈ ਚੌਂਤੀ ਬਿਲੀਅਨ ਡਾਲਰ, ਯਾਨੀ ਤਿੰਨ ਲੱਖ ਕਰੋੜ ਤੋਂ ਜ਼ਿਆਦਾ। ਤੇ ਐਡਾ ਬੜਾ ਸਕੈਂਡਲ ਵੋਕਸਵੈਗਨ ਨੇ ਕੀਤਾ। ਉਹ ਟੈਕਨੋਲੋਜੀ ਸੀ ਟੈਸਟ ਰਿਗਿੰਗ ਸਾਫਟਵੇਅਰ। ਉਹਦੇ ਨਾਲ ਇਲੈਕਟ੍ਰੋਨਿਕ ਦੀਆਂ ਮਸ਼ੀਨਾਂ, ਹੁਣ ਦੇਖੋ ਤੁਹਾਡੇ ਕੋਲ ਇੱਕ ਮੋਬਾਈਲ ਫੋਨ ਆ, ਤੁਹਾਡਾ ਤੁਹਾਡਾ ਫੋਨ ਹੈ, ਤੁਹਾਡੇ ਕੋਲ ਇੱਕ ਲੈਪਟਾਪ ਹੈ, ਉਹ ਕਦੋਂ ਕਿਸੇ ਨੇ ਹਾਈਜੈਕ ਕਰ ਲੈਣਾ, ਕਦੋਂ ਕਿਸੇ ਨੇ ਮੈਨੀਪੂਲੇਟ ਕਰਨਾ, ਉਹ ਤਾਂ ਉਹਨੂੰ ਹੱਥ ਵੀ ਨਹੀਂ ਲਾਉਂਦੇ ਨਾ, ਉਹ ਤੇ ਪੇਚਕਸ ਨਾਲ ਖੋਲਦੇ ਨਹੀਂ ਕਦੀ ਹੈਂ, ਨਾ ਹੀ ਉਹ ਤੁਹਾਡੇ ਘਰ ਆਉਂਦੇ ਆ ਮੈਨੂੰ ਆਪਣਾ ਰਿਪੇਅਰ ਕਰਨ ਵਾਸਤੇ ਆਪਣਾ ਲੈਪਟਾਪ ਦੇ ਦਿਓ। ਇਸ ਤੋਂ ਬਿਨਾਂ ਵੀ ਉਹ ਸਾਰੇ ਹੈਕ ਹੈਕ ਹੋ ਜਾਂਦੇ ਆ। ਤੇ ਮਸ਼ੀਨਾਂ ਤੇ ਪਈਆਂ ਹੀ ਉਹਨਾਂ ਕੋਲ ਨੇ, ਉਹ ਕਦੋਂ ਮਰਜ਼ੀ ਖੋਲ ਲੈਣ, ਪੇਚਕਸ ਨਾਲ ਤਾਰਾਂ ਇੱਧਰ ਦੀਆਂ ਉੱਧਰ ਜੋੜ ਦੇਣ, ਕਿਹੜਾ ਮਰਜ਼ੀ ਸਾਫਟਵੇਅਰ ਲਾ ਦੇਣ, ਕਿਹੜਾ ਮਰਜ਼ੀ ਸਾਫਟਵੇਅਰ ਕੱਢ ਲੈਣ। ਤੁਸੀਂ ਫਿਲਮ ਦੇਖੀ ਸੀ ਨਾ, ਇੱਕ ਰੋਬੋ ਆਈ ਸੀ, ਰੋਬੋ ਦੇ ਵਿੱਚ ਇੱਕ ਸਾਫਟਵੇਅਰ ਕੱਢਿਆ, ਦੂਜਾ ਸਾਫਟਵੇਅਰ ਲਾਇਆ ਤੇ ਰੋਬੋ ਅੱਛੇ ਆਦਮੀ ਤੋਂ ਬੁਰਾ ਆਦਮੀ ਬਣ ਗਿਆ। ਇਦਾਂ ਹੀ ਇਹ ਮਸ਼ੀਨਾਂ ਨੇ। ਇਹ ਮਸ਼ੀਨਾਂ ਦਾ ਮਸ਼ੀਨਾਂ ਟੈਕਨੋਲੋਜੀ ਜਿਹੜੀ ਹੈ, ਜਦੋਂ ਵੀ ਇਹਨੂੰ ਗਲਤ ਤਰੀਕੇ ਨਾਲ ਇਸਤੇਮਾਲ ਕੀਤਾ ਜਾਏਗਾ, ਸਾਫਟਵੇਅਰ ਨਵੇਂ ਲਾਏ ਜਾਣਗੇ। ਹੁਣ ਮੰਨ ਲਓ ਜੇ ਸਾਡਾ ਇਲੈਕਸ਼ਨ ਕਮਿਸ਼ਨ ਹੀ ਹਾਈਜੈਕ ਹੋ ਜੇ, ਹਾਂ, ਔਰ ਇਹੋ ਜਿਹਾ ਸਾਫ, ਉਹਨਾਂ ਨੇ ਤੇ ਇਹੋ ਹੀ ਕਹਿਣਾ ਇੰਨੇ ਪੈਸੇ ਚੱਕੋ, ਦੱਸੋ ਤੁਹਾਨੂੰ ਕਿਹੜੇ ਮੁਲਕ 'ਚ ਚਾਹੀਦੇ ਨੇ, ਕਿੰਨੀਆਂ ਜ਼ਮੀਨਾਂ ਜਾਇਦਾਦਾਂ, ਕਿੰਨੇ ਕੰਪਨੀਆਂ ਦੇ ਸ਼ੇਅਰ ਉਹਨਾਂ ਨੂੰ ਪਹੁੰਚਾ ਦਿੱਤੇ ਜਾਣਗੇ। ਇੱਕ ਵਿਨੋਦ ਰਾਏ ਖਰੀਦਿਆ ਗਿਆ ਇਕੱਲਾ ਬੰਦਾ ਤੇ ਸਰਕਾਰ ਗਿਰ ਗਈ ਨਾ ਚੌਦਾਂ ਵਾਲੀ। ਅਗਰ ਇਲੈਕਸ਼ਨ ਕਮਿਸ਼ਨ ਖਰੀਦਿਆ ਗਿਆ ਤੇ ਕੋਈ ਵੀ ਸਰਕਾਰ ਕਿਸੇ ਵੇਲੇ ਵੀ ਗਿਰ ਸਕਦੀ ਹੈ। ਅਸੀਂ ਤੇ ਇੱਕ ਚੇਤਾਵਨੀ ਦੇ ਰਹੇ ਹਾਂ ਸਰਕਾਰ ਨੂੰ, ਸਲਾਹ ਦੇ ਰਹੇ ਹਾਂ, ਇੱਕ ਮਸ਼ਵਰਾ ਦੇ ਰਹੇ ਹਾਂ, ਇੱਕ ਬੇਨਤੀ ਕਰ ਰਹੇ ਹਾਂ ਕਿ ਇਹ ਮਸ਼ੀਨਾਂ ਬੜੀਆਂ ਖਤਰਨਾਕ ਨੇ, ਇਹਨਾਂ ਮਸ਼ੀਨਾਂ ਤੋਂ ਛੁਟਕਾਰਾ ਪਵਾਓ ਇਸ ਦੇਸ਼ ਦਾ ਜਿੰਨੀ ਜਲਦੀ ਹੋ ਸਕੇ। ਬਾਕੀ ਇਤਿਹਾਸਕ ਤੌਰ ਤੇ ਤੁਹਾਨੂੰ ਦੱਸਿਆ ਕਿ ਈਸਟ ਇੰਡੀਆ ਕੰਪਨੀ ਵਪਾਰ ਕਰਨ ਆਈ ਸੀ ਤੇ ਦੇਸ਼ ਨੂੰ ਗੁਲਾਮ ਬਣਾ ਲਿਆ ਸੀ, ਉਹਦੇ ਬਾਰੇ ਜਾਣਕਾਰੀ ਤੇ ਬਾਪੂ ਸਾਹਿਬ ਦੇ ਦੇ ਸਕਦੇ। ਵਧੀਆ।
ਬਾਪੂ ਜੀ, ਜਿਸ ਤਰ੍ਹਾਂ ਡਾਕਟਰ ਔਲਖ ਦੇ ਸ਼ਬਦਾਂ ਦੇ ਵਿੱਚ ਕਿ ਜਿਹੜੇ ਬ੍ਰਿਟਿਸ਼ ਸਨ ਜਦੋਂ ਆਏ ਸਾਡਾ ਦੇਸ਼ ਜਿਹੜਾ ਗੁਲਾਮ ਹੋ ਗਿਆ, ਤੇ ਇਹ ਇੱਕ ਨਵੀਂ ਮੁਸੀਬਤ ਆ ਗਈ ਹੈ ਜਿਹੜੀ ਜਿਹੜੀ ਤਕਨੀਕ ਹੈ ਈਵੀਐਮ ਮਸ਼ੀਨਾਂ 'ਚ ਜੇ ਛੇੜਛਾੜ ਹੋ ਗਈ, ਦੇਸ਼ ਗੁਲਾਮ ਤੱਕ ਦੀਆਂ ਗੱਲਾਂ ਕਰ ਰਹੇ ਨੇ।
ਨਹੀਂ, ਹੁੰਦੇ ਹੀ ਗੁਲਾਮ ਹੈ, ਇਹ 'ਚ ਕੋਈ ਸ਼ੱਕ ਨਹੀਂ। ਟੈਕਨੋਲੋਜੀ ਨਾਲ ਕਿਸੇ ਨੂੰ ਡਾਂਗ ਮਾਰਨ ਨਾਲੋਂ ਤਕਨੀਕ ਨਾਲ ਗੁਲਾਮ ਕਰਨਾ ਸੌਖਾ ਹੈ।
ਜੀ। ਹੂੰ।
ਨਾ ਤਾਂ ਉੱਥੇ ਥੋੜਾ ਕੁਝ ਲੱਗਦਾ ਨਾ ਉੱਥੇ ਕਤਲ ਹੁੰਦਾ ਤੇ ਨਾ ਤੁਸੀਂ ਹਾਜ਼ਰ ਹੁੰਦੇ ਹੋ।
ਜੀ। ਹੂੰ। ਹੂੰ।
ਤਕਨੀਕ ਨੇ ਆਪਣਾ ਸਾਰਾ ਕੁਝ ਕਰਾਮਾਤ ਦਿਖਾ ਦੇਣੀ ਹੁੰਦੀ ਹੈ।
ਜੀ।
ਤੇ ਇਸ ਕਰਕੇ ਇਸ ਜਿਹੜਾ ਖਤਰਾ ਬਹੁਤ ਵੱਡਾ ਹੈ।
ਹੂੰ।
ਹੁਣ ਉਸ ਵਕਤ ਜਦੋਂ ਈਸਟ ਇੰਡੀਆ ਕੰਪਨੀ ਆਈ, ਉਦੋਂ ਡੱਚ ਵੀ ਆਈ ਸੀ, ਫਰਾਂਸ ਦੀ ਕੰਪਨੀ ਆਈ ਸੀ, ਆ ਪੁਰਤਗੀਜ਼ ਪੁਰਤਗਾਲੀ ਆ ਗਏ ਸੀ।
ਹੂੰ।
ਆ ਪੁਰਤਗਾਲੀ ਆਪਾਂ ਉੱਨੀ ਸੌ ਬਾਹਠ ਦੇ ਵਿੱਚ ਆਪਾਂ ਤੋਂ ਖਹਿੜਾ ਛੁਡਾਇਆ।
ਜੀ।
ਆਪਾਂ ਹੁਣ ਕਿਸੇ ਨੇ ਪੁੱਛਿਆ ਹੀ ਨਹੀਂ ਵੀ ਪੁਰਤਗਾਲੀ ਥੋੜੇ ਦੇ ਰਾਜ ਕਰਦੇ ਆ। ਮੁਗਲਾਂ ਨਾਲੋਂ ਪਹਿਲਾਂ ਉਹਨਾਂ ਨੇ ਰਾਜ ਸਥਾਪਿਤ ਕਰਤਾ ਸੀ ਔਰ ਕਿਸੇ ਨੇ ਇਹਨਾਂ ਦੇ ਬਰਖਲਾਫ ਅੱਜ ਤੱਕ ਨਹੀਂ ਬੋਲਿਆ ਕੋਈ, ਨਾ ਕਿਹਾ ਵੀ ਸਾਡੇ ਤੇ ਪੁਰਤਗਾਲੀ ਰਾਜ ਕਰਦੇ ਜਿਵੇਂ ਮਾਸੀ ਦੇ ਪੁੱਤ ਹੁੰਦੇ ਆ।
ਹੂੰ। ਜੀ। ਅੱਛਾ,
ਨਾ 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 ਨਾ, ਪੱਕੀ ਗੱਲ ਹੈ। ਆਪਾਂ ਆਪਾਂ ਤਾਂ ਜਿਵੇਂ ਇੱਕ ਪੰਜਾਬੀ ਦੀ ਕਹਾਵਤ ਆ ਨਾ, ਆਪਾਂ ਉਹ ਲੋਕ ਹਾਂ, ਅਸੀਂ ਤਾਂ ਆਪਦੀ ਮਾਂ ਦੇ ਖਸਮ ਨਾਲ ਸਮਝੌਤਾ ਕਰ ਲੈਂਦੇ ਆ
ਜੀ।
ਦੂਜੀ ਦੀ ਗੱਲ ਛੱਡੋ।
ਹੂੰ।
ਜਿਵੇਂ ਕਹਿੰਦੇ ਵੀ ਇੱਕ ਰਾਤ ਦਾ ਬੰਦਾ ਆਪਦੀ ਮਾਂ ਦੇ ਯਾਰ ਨੂੰ ਵੀ ਟੋਲਰੇਟ ਕਰ ਜਾਂਦਾ, ਅਸੀਂ ਉਹ ਬੰਦਿਆਂ ਦੇ ਵਿੱਚੋਂ ਆ ਗਏ ਠੀਕ ਹੈ ਨਾ?
ਜੀ।
ਇਸ ਕਰਕੇ ਅਸੀਂ ਬਹੁਤ ਵੱਡੇ ਹਿੱਤਾਂ ਦੀ ਰਾਖੀ ਕਰਨ ਵਾਲੇ ਲੋਕ ਨਹੀਂ, ਕਿਉਂਕਿ ਸਾਡਾ ਤਾਂ ਰਾਜਾ ਵੀ ਵਿਕਾਊ, ਵਜ਼ੀਰ ਵਿਕਾਊ, ਅਧਿਕਾਰੀ ਵਿਕਾਊ, ਵਪਾਰੀ ਵਿਕਾਊ, ਪੁਜਾਰੀ ਵਿਕਾਊ, ਦਰਬਾਰੀ ਵਿਕਾਊ। ਤੁਸੀਂ ਈਸਟ ਇੰਡੀਆ ਕੰਪਨੀ ਦੇ ਨਾਲ ਜਦੋਂ ਆਪਾਂ ਲੜੇ, ਆਪਾਂ ਨਹੀਂ ਲੜੇ, ਜਦੋਂ ਉਹ ਆਪਣੇ ਨਾਲ ਲੜੀ, ਆਪਣੇ ਤੇ ਕਬਜ਼ਾ ਕੀਤਾ।
ਹੂੰ। ਜੀ।
ਇੱਕ ਬੰਦੇ ਦਾ ਨਾਂ ਲੈ ਦਿਓ ਵੀ ਈਸਟ ਇੰਡੀਆ ਕੰਪਨੀ ਦਾ ਫਲਾਨਾ ਕਲਰਕ ਸੀ ਨਾ ਰਿਸ਼ਵਤ ਦੇ ਕੇ ਆਪਦੇ ਹੱਕ 'ਚ ਕਰ ਲਿਆ ਸੀ।
ਜੀ।
ਉਹਨਾਂ ਨੇ ਆਪਣਾ ਰਾਜਾ ਵੀ ਆਪਦੇ ਹੱਕ 'ਚ, ਵਜ਼ੀਰ ਵੀ ਹੱਕ 'ਚ, ਪੁਜਾਰੀ ਵੀ ਹੱਕ 'ਚ, ਦਰਬਾਰੀ ਵੀ ਹੱਕ 'ਚ, ਵਪਾਰੀ ਵੀ ਹੱਕ 'ਚ। ਤੁਸੀਂ ਹੈਰਾਨ ਹੋਵੋਗੇ, ਇੱਕ ਪੰਜਾਬ ਦਾ ਓਮ ਚੰਦ ਸੀ ਪੰਜਾਬ ਦਾ, ਉਹ ਉੱਥੇ ਪੈਸੇ ਦੇ ਕੇ ਆਇਆ ਸੀ ਲਾਰਡ ਕਲਾਈਵ ਨੂੰ।
ਜੀ। ਜੀ।
ਜਗਤ ਸੇਠ ਸੀ, ਜਗਤ ਸੇਠ ਰਾਜਸਥਾਨ ਦਾ, ਉਹਨੇ ਪੈਸੇ ਦਿੱਤੇ, ਫੌਜਾਂ ਦਿੱਤੀਆਂ।
ਜੀ।
ਕਮਾਲ ਨਹੀਂ, ਕਦੇ ਸ਼ਕਲ ਨਹੀਂ ਵੇਖੀ, ਅਕਲ ਨਹੀਂ ਵੇਖੀ, ਕਲਰਕ ਬੰਦਾ ਜਿਹੜਾ ਤਿੰਨ ਵਾਰੀ ਤਿੰਨ ਵਾਰੀ ਜਿਹਨੇ ਆਤਮ ਹੱਤਿਆ ਕਰਨ ਦੀ ਕੋਸ਼ਿਸ਼ ਕੀਤੀ ਤੇ ਚੌਥੀ ਵਾਰੀ ਆਤਮ ਹੱਤਿਆ ਕਰਕੇ ਹੀ ਮਰਿਆ, ਉਹਦੇ ਕੋਲੇ ਜਾ ਕੇ ਇਹਨਾਂ ਨੇ ਪੈਸੇ ਵੀ ਦਿੱਤੇ, ਇਹਨਾਂ ਨੇ ਫੌਜਾਂ ਵੀ ਦਿੱਤੀਆਂ, ਬੰਦੇ ਦਿੱਤੇ, ਦੇਸ਼ ਨੂੰ ਗੁਲਾਮ ਕਰਵਾਇਆ।
ਹੂੰ।
ਜਿਹੜੀ ਸਾਡੇ ਦੇਸ਼ ਦੀ ਰਾਜ ਕਰਦਾ ਉਤਲੀ ਸ਼੍ਰੇਣੀ ਆ ਨਾ, ਉਹਨਾਂ ਨੂੰ ਕੋਈ ਮਤਲਬ ਨਹੀਂ ਦੇਸ਼ ਦਾ, ਜਿਹੜਾ ਕੋਈ ਮਰਜ਼ੀ ਦਾੜੀ ਪੱਟਦੇ ਆ ਤੇ ਸਾਨੂੰ ਚਾਹੀਦਾ ਵਿੱਚੋਂ।
ਹੂੰ।
ਇਹ ਤਾਂ ਕੁੜੀਆਂ ਤੱਕ ਪੇਸ਼ ਕਰ ਦਿੰਦੇ ਸੀ।
ਜੀ।
ਤੇ ਆਪਾਂ ਕਹਿੰਦਾ ਵੀ ਸਾਨੂੰ ਜੀ ਸਾਡੀਆਂ ਜੀ ਧੀਆਂ ਲੈ ਗਿਆ ਜੀ ਅਬਦਾਲੀ ਜੀ, ਸਾਡੀਆਂ ਧੀਆਂ ਜੀ ਲੈ ਗਿਆ ਇੱਕ ਬਦਮਾਸ਼ ਅਬਦਾਲੀ ਦਾ ਜਿਹੜਾ ਸੀ ਨਾਦਰ ਸ਼ਾਹ।
ਨਾਦਰ ਸ਼ਾਹ ਜੀ।
ਉਸ ਤੋਂ ਪਹਿਲਾਂ ਵੀ ਜਿਹੜੇ ਸੀ ਗੁਲਾਮ ਖਾਨ ਦੇ ਬੰਦੇ ਆਏ ਸੀਗੇ, ਇਹ ਤਾਂ ਖੁਦ ਦਿੰਦੇ ਸੀ। ਬਾਬੇ ਨੇ ਖੁਦ ਕਿਹਾ, ਜਿਨ ਸਿਰ ਸੋਹਣ ਪੱਟੀਆਂ ਮੰਗੀ ਪਾਏ ਸੰਧੂਰ। ਬਾਬੇ ਨਾਨਕ ਨੇ ਅੱਖੀ ਲਿਖੀ ਗੱਲ ਹੈ, ਅੱਖੀ ਦੇਖੀ ਸੇ ਸਿਰ ਕਾਤੀ ਮੁਨੀਅਨ ਗਲ ਮੈਂ ਆਵੈ ਧੂੜ। ਹੈਂ, ਸੇਜਾਂ ਅੰਦਰ ਬੈਠੀਆਂ ਬਹਿਣ ਨਾ ਮਿਲਣ। ਹੁਣ ਜਾ ਕੇ ਜਿਹਨੇ ਸੇਜਾਂ ਮਾਣਦੀਆਂ ਸੀ, ਬੈਠਣਾ ਹੁਣ ਔਖਾ ਹੋ ਗਿਆ।
ਹਾਂ।
ਤੇ ਖੁਦ ਜਾਂਦੇ ਸੀ। ਅਕਬਰ ਨੂੰ ਨਾ ਬਾਬਰ ਨੂੰ ਅਸੀਂ ਸੱਦਿਆ,
ਹੂੰ।
ਉਹ ਬਾਬਰ ਜਿਹੜਾ ਆਪਦੇ ਚਾਚੇ ਤਾਇਆਂ ਦੇ ਭਰਾਵਾਂ ਤੋਂ ਡਰ ਕੇ ਭੱਜ ਕੇ ਅਫਗਾਨਿਸਤਾਨ ਚ ਆ ਗਿਆ, ਉਹਨੂੰ ਕਿਹਾ ਤੂੰ ਸਾਡੇ ਕੋਲੇ ਆ, ਤੇਰੇ ਲਈ ਸਾਰਾ ਕੁਝ ਤਿਆਰ ਹੈ, ਲੜਕੀਆਂ, ਧਨ, ਹਿੰਦੁਸਤਾਨ, ਤੈਨੂੰ ਸਾਰੀ ਚੀਜ਼ ਹੈ, ਆਨ ਬਾਨ ਸ਼ਾਨ ਹਿੰਦੁਸਤਾਨ ਸਭ ਕੁਝ ਭਾਈ ਸਾਹਿਬ ਤੂੰ ਲੈ, ਪਰ ਸਾਨੂੰ ਆਪਦੇ ਦਰਬਾਰ ਦੇ ਦੱਲੇ ਬਣਾ ਕੇ ਰੱਖ। ਆਹ ਸਾਡਾ ਧੰਦਾ ਸੀ ਔਰ ਬਣੇ ਦੱਲੇ। ਹੈਰਾਨ ਹੋਵੋਗੇ, ਮਹਾਰਾਣੇ ਪ੍ਰਤਾਪ ਦਾ ਦਾਦਾ ਰਾਣਾ ਸਾਂਗਾ ਵੀ ਬਾਬਰ ਨਾਲ ਸੀ। ਸੋਚ ਸਕਦੇ ਹੋ, ਲੋਧੀ ਖਾਨਦਾਨ ਦੇ ਬੰਦੇ ਬਾਬਰ ਨਾਲ ਸੀ। ਹਾਂਜੀ, ਸਿਕੰਦਰ ਲੋਧੀ ਵਰਗੇ। ਇਸ ਕਰਕੇ ਸਾਡਾ ਧੰਦਾ। ਤੇ ਹੁਣ ਵੀ ਜਿਹੜੀਆਂ ਜਿੰਨੀਆਂ ਸਾਡੀਆਂ ਅਖੌਤੀ ਪਾਰਟੀਆਂ ਨੇ, ਮੈਂ ਦਾਅਵੇ ਨਾਲ ਕਹਿਣਾ ਇਹਨਾਂ ਚੋਂ ਇੱਕ ਵੀ ਬੰਦਾ ਦੇਸ਼ ਭਗਤ ਨਹੀਂ। ਹੋ ਸਕਦਾ ਗੈਲੈਕਸੀ ਸਾਹਿਬ ਨੂੰ ਉਹਨਾਂ ਚੋਂ ਕਿਸੇ ਤੋਂ ਦੇਸ਼ ਭਗਤੀ ਨਜ਼ਰ ਆਉਂਦੀ ਹੋਵੇ, ਮੈਨੂੰ ਪਤਾ ਇਹਨਾਂ ਚੋਂ ਕੋਈ ਦੇਸ਼ ਭਗਤ ਨਹੀਂ।
ਮੈਂ ਮੈਂ ਇਹੀ ਕਹਿਣ ਲੱਗਿਆ ਸੀ ਕਿ ਡਾਕਟਰ ਔਲਖ ਤਾਂ ਕਹਿ ਰਹੇ ਨੇ ਆਰ ਐਸ ਐਸ ਨੂੰ ਬੜੀਆਂ ਉਮੀਦਾਂ ਰੱਖ ਰਹੇ ਨੇ।
ਹਾਂ ਹਾਂ ਕਿਉਂਕਿ ਨੇ ਉਹ ਕਹਿੰਦੇ ਆ ਵੀ ਅਸੀਂ ਰਾਸ਼ਟਰਵਾਦੀ ਹਾਂ, ਰਾਸ਼ਟਰਵਾਦੀ ਆ।
ਹਾਂ
ਹੋ ਸਕਦਾ ਰਾਸ਼ਟਰ ਬਰਬਾਦੀ ਹੋਵੇ। ਇਹ ਦੇਖਦੇ ਨੇ ਕਿਉਂਕਿ ਨੇੜੇ ਵੇਖੇ ਨੇ, ਅਸੀਂ ਇਹਨਾਂ ਦੀਆਂ ਕਰਤੂਤਾਂ ਵੇਖਦੇ ਆ। ਰਾਸ਼ਟਰਵਾਦ ਹੈ, ਹਿੰਦੂਤਵ ਹੈ, ਹਿੰਦੂ ਰਾਸ਼ਟਰਵਾਦ ਹੈ, ਕਹੇ ਜਿਹੇ ਸ਼ਬਦ ਘੜੇ ਨੇ। ਦੇਸ਼ ਇੱਕ ਹੈ, ਸਾਰੇ ਲੋਕ ਇੱਕ ਨੇ, ਕੰਮ ਦੇਸ਼ ਦੇ ਲਈ ਕਰਦੇ ਨੇ, ਲੋਕੀ ਦੇਸ਼ ਲਈ ਕੰਮ ਕਰਦੇ ਨੇ, ਇਹ ਦੇਸ਼ ਦਾ ਘਾਣ ਕਰਦੇ ਨੇ। ਜਦੋਂ ਸਰਕਾਰ ਦੇ ਵਿੱਚ ਆ ਜਾਂਦੇ ਨੇ, ਪਹਿਲਾਂ ਕਾਂਗਰਸ ਨੇ ਕਿੰਨਾ ਘਾਣ ਕੀਤਾ ਸੀ, ਰਿਕਾਰਡ ਹੈ ਨਾ, ਕਿੰਨੇ ਦੰਗੇ ਕਰਵਾਏ ਸੀ। ਆਹ ਤੁਹਾਡੇ ਪੰਜਾਬ ਦੇ ਵਿੱਚ ਅੱਤਵਾਦ ਕਿਹਨੇ ਫਰਵਾਇਆ ਸੀ?
ਜੀ।
ਚਾਲੀ ਹਜ਼ਾਰ ਤੋਂ ਵੱਧ ਨਿਰਦੋਸ਼ ਬੰਦਾ ਮਾਰਿਆ ਸੀ। ਮੁੱਛਾਂ ਵਾਲੇ ਬੰਦੇ ਉਹਨਾਂ ਨੇ ਖਰੀਦ ਲਏ ਵੱਡੇ ਵੱਡੇ, ਕੋਈ ਡੀਜੀਪੀ ਬਣਾਤਾ, ਕੋਈ ਡੀਆਈਜੀ ਬਣਾਤਾ। ਕਿਵੇਂ ਘਾਣ ਕਰਦੇ ਸੀ, ਘਰ ਚ ਉਤਰ ਜਾਂਦੇ ਸੀ, ਸਾਰਾ ਟੱਬਰ ਮਾਰ ਕੇ ਮਾਰ ਉਡਾਉਂਦੇ ਸੀ। ਜਿਹਦੇ ਘਰ ਚ ਉਤਰਦੇ ਛੇ ਛੇ ਮਹੀਨਿਆਂ ਦੇ ਬੱਚੇ ਵੀ ਮਾਰੇ। ਆਪ ਹੀ ਅੱਤਵਾਦ ਪੈਦਾ ਕਰਨਾ, ਆਪ ਹੀ ਕਹਿਣਾ ਅਸੀਂ ਅੱਤਵਾਦ ਬਰਬਾਦ ਖਤਮ ਕਰਤਾ, ਆਪ ਹੀ ਇਹਦਾ ਵੇਖੋ ਆਪ ਹੀ ਨਾਇਕ ਬਣ ਗਏ। ਇਸੇ ਤਰ੍ਹਾਂ ਇਹ ਕਰਤੂਤਾਂ ਐਂ ਕਰਨਗੇ ਇਹ, ਪਰ ਜਾਗਣਾ ਲੋਕਾਂ ਨੂੰ ਪਊਗਾ। ਭਾਰਤ ਮੇਰਾ ਜਿੱਥੇ ਤੱਕ ਅਸੂਲ ਹੈ ਵੀ ਭਾਰਤ ਦੀਆਂ ਕੋਈ ਵੀ ਰਾਜਨੀਤਿਕ ਪਾਰਟੀ ਭਾਰਤ ਦਾ ਫਾਇਦਾ ਨਹੀਂ ਕਰ ਰਹੀ। ਇਹਨਾਂ ਨੂੰ ਇੱਕੋ ਇੱਕ ਹਾਬੜਪੁਣਾ ਆ ਗਿਆ ਵੀ ਸਾਡੇ ਕੋਲੇ ਤਾਕਤ ਆਵੇ, ਤਾਕਤ ਲਈ ਇਹ ਕੁਝ ਵੀ ਗੁਨਾਹ ਕਰ ਸਕਦੇ ਔਰ ਕੀਤੇ ਆ, ਤੁਹਾਡੇ ਸਾਹਮਣੇ ਕੀਤੇ।